ਹੁਣ ਤੁਹਾਨੂੰ ਲੰਮਾ ਸਫ਼ਰ ਤੈਅ ਕਰਕੇ ਲੰਮਾ ਇਲਾਜ ਕਰਾਉਣ ਦੀ, ਬਾਹਰ ਜਾਣ ਦੀ ਲੋੜ ਨਹੀਂ ਹੈ, ਕਿਉਂਕਿ livasa hospital ਵਿਖੇ ਪੇਟ ਦੇ ਰੋਗ, ਲੀਵਰ ਦੇ ਰੋਗ ਤੇ ਅੰਦਰੂਨੀ ਦਰਦਾਂ ਦੇ ਮਾਹਰ doctor ਸੁਖਰਾਜ ਸਿੰਘ ਜੀ, ਸੁਖਰਾਜ ਜੀ ਇੱਥੇ ਅਵੇਲੇਬਲ ਨੇ। ਅੱਛਾ ਸਰ, ਹਾਲ ਦੀ ਘੜੀ ਪੇਟ ਦੇ ਰੋਗ ਜਿਹੜੇ ਆ ਉਹ ਤਕਰੀਬਨ ਹਰ ਇੱਕ ਬੰਦੇ ਨੂੰ ਘੇਰ ਕੇ ਖੜੇ ਆ। ਖਾਸ ਕਰਕੇ ਗੱਲ ਕਰੀਏ ਫੈਟੀ ਲੀਵਰ ਦੀ, ਬਹੁਤ ਸਮੱਸਿਆਵਾਂ ਆਉਂਦੀਆਂ ਨੇ। ਫੈਟੀ ਲੀਵਰ ਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ?
ਜ਼ਿਆਦਾਤਰ ਇਹ ਜਿਹੜਾ ਫੈਟੀ ਲਿਵਰ ਹੈ, ਇਹ ਆਪਾਂ ਉੱਦਾਂ ਗੱਲ ਕਰੀਏ ਇੱਕ ਤਿੰਨ ਚੋਂ ਇੱਕ ਬੰਦੇ ਨੂੰ ਹੁੰਦਾ ਹੀ ਹੈ ਅਤੇ ਇਹਦੇ ਏਸਿੰਪਟੋਮੈਟਿਕ ਹੁੰਦਾ, ਜਿਹਦੇ ਵਿੱਚ ਸਿੰਪਟਮ ਕੋਈ ਨਹੀਂ ਹੁੰਦਾ, ਬਸ ਆਪਣੀ ਰਿਪੋਰਟ ਦੇ ਵਿੱਚ ਹੀ ਆ ਜਾਂਦਾ।
ਜੀ ਜੀ।
ਫੈਟੀ ਲੀਵਰ ਦਾ ਮਤਲਬ ਇਹ ਹੈਗਾ ਹੈ ਕਿ ਫੈਟ ਜਮ੍ਹਾਂ ਹੋਣਾ ਲੀਵਰ ਦੇ ਉੱਪਰ। ਜੇ ਬਾਈ ਡੈਫੀਨੇਸ਼ਨ 5% ਤੋਂ ਜ਼ਿਆਦਾ ਫੈਟ ਲੀਵਰ ਦੇ ਵਿੱਚ ਜਮ੍ਹਾਂ ਹੋ ਗਿਆ, ਉਹਨੂੰ ਫੈਟੀ ਲੀਵਰ ਆਪਾਂ ਕਹਿ ਦਿੰਦੇ ਹਾਂ।
ਐਸਿਡ ਨੂੰ ਲੈ ਕੇ ਤਕਰੀਬਨ ਹਰ ਬੰਦਾ ਹੀ ਪਰੇਸ਼ਾਨ ਹੈ, ਕਿਉਂਕਿ ਕਿਤੇ ਨਾ ਕਿਤੇ ਕੁਝ ਨਾ ਕੁਝ ਗਲਤ ਖਾਈ ਹੋ ਜਾਂਦਾ ਔਰ ਫਿਰ ਬੰਦਾ ਕਹਿੰਦਾ ਜਲਨ ਜਿਹੀ ਹੁੰਦੀ ਹੈ, ਅੱਗ ਜਿਹੀ ਲੱਗਦੀ ਪਈ ਹੈ, ਕੱਚੀ ਲੱਸੀ ਪੀ ਲੈਣਾ, ਫਿਰ ਟਕਾ ਜਿਹਾ ਤਾਂ ਹੋ ਜਾਂਦਾ, ਟਕੋਰ ਤਾਂ ਹੋ ਜਾਂਦੀ ਹੈ, ਲੇਕਿਨ ਪੱਕਾ ਇਲਾਜ ਨਹੀਂ ਹੁੰਦਾ।
ਹਾਂਜੀ।
ਕੀ ਐਸਿਡ ਦਾ ਪੱਕਾ ਇਲਾਜ ਹੈ?
ਐਸਿਡ ਦਾ ਜੀ ਪੂਰੀ ਤਰ੍ਹਾਂ ਪੱਕਾ ਇਲਾਜ ਹੈਗਾ ਜੀ। ਐਸੀਡਿਟੀ ਹੋਣ ਦਾ ਇਹ ਮਤਲਬ ਹੈਗਾ ਹੈ ਕਿ ਆਪਣਾ ਜਿਹੜਾ ਪੇਟ ਦਾ ਐਸਿਡ ਹੈਗਾ ਹੈ, ਉਹ ਆਪਣੇ ਖਾਣ ਵਾਲੀ ਨਾਲੀ ਦੇ ਉੱਪਰ ਪਿੱਛੇ ਨੂੰ ਫਲੋ ਕਰ ਰਿਹਾ ਅਤੇ ਉਹ ਆਪਣੇ ਜਿਹੜੀ ਖਾਣ ਵਾਲੀ ਨਾਲੀ ਹੈਗੀ ਹੈ, ਉਹਦੇ ਵਿੱਚ ਜਲਨ ਹੁੰਦੀ ਹੈ, ਜਿਹੜੀ ਆਪਣੇ ਗਲੇ ਤੱਕ ਆਉਂਦੀ ਹੈ।
ਜੀ
ਕਈ ਲੋਕਾਂ ਨੂੰ ਖੰਘ ਕਰਦੀ ਹੈ, ਈਵਨ ਕਈ ਲੋਕਾਂ ਦਾ ਗਲਾ ਸੁੱਜ ਜਾਂਦਾ ਜਾਂ ਦੰਦ ਵੀ ਪਿੱਛੋਂ ਭੁਰ ਜਾਂਦੇ ਆ।
ਜੀ।
ਕਈ ਲੋਕਾਂ ਦਾ ਅਸਥਮਾ ਦਾ ਕਾਰਨ ਵੀ ਐਸੀਡਿਟੀ ਹੀ ਹੈਗੀ ਹੈ ਅਤੇ ਸਿੰਪਟਮ ਵੱਧਦੇ ਨੇ।
ਅੱਛਾ, ਕਨਸਟੀਪੇਸ਼ਨ ਦੀ ਵੀ ਸਰ ਸ਼ਿਕਾਇਤ ਹੁੰਦੀ ਜ਼ਿਆਦਾ ਮਸਾਲੇਦਾਰ ਖਾਣ ਨਾਲ?
ਕੌਂਸਟੀਪੇਸ਼ਨ ਦੀ, ਹੁਣ ਤੁਸੀਂ ਕੌਂਸਟੀਪੇਸ਼ਨ ਦੀ ਗੱਲ ਸ਼ੁਰੂ ਕੀਤੀ ਹੈ ਤਾਂ ਮੈਂ ਤੁਹਾਨੂੰ ਦੱਸਦਾ ਕਿ ਕੌਂਸਟੀਪੇਸ਼ਨ ਜਿੱਦਾਂ ਹੁੰਦਾ ਹੈ ਨਾ ਵੀ ਇੱਕ ਆਪਣੀ ਮੂੰਹ ਤੋਂ ਲੈ ਕੇ ਆਪਣੇ ਲੈਟਰਿਨ ਵਾਲੇ ਰਸਤੇ ਤੱਕ ਇੱਕ ਆਪਣੀ ਪਾਈਪ ਹੈਗੀ ਆ ਰੱਬ ਨੇ ਬਣਾਈ ਹੋਈ, ਬੜੀ ਮਜ਼ੇਦਾਰ, ਜਿਹਦੇ ਵਿੱਚ ਕਿ ਉਹਨੂੰ ਆਪਾਂ ਇਲੈਕਟ੍ਰੀਸਿਟੀ ਦਿੱਤੀ ਹੈ ਰੱਬ ਨੇ ਕਿ ਉਹ ਆਪਣੀ ਮੋਟਰ ਚੱਲਦੀ ਰਹੂਗੀ ਮੂੰਹ ਤੋਂ ਲੈ ਕੇ ਥੱਲੇ ਤੱਕ ਅਤੇ ਲੈਟਰਿਨ, ਹਾਂ, ਅੰਦਰ ਅੰਦਰ ਉਹਦਾ ਆਪਣੇ ਖਾਣਾ ਖਾਵਾਂਗੇ, ਪਚੇਗਾ, ਲੈਟਰਿਨ ਰਸਤੇ ਨਿਕਲੇਗਾ।
ਜੀ ਜੀ ਜੀ। ਜੀ, ਮਜ਼ੇਦਾਰ ਮੋਟਰ। ਜੀ ਜੀ ਜੀ। ਇੱਕ ਬੰਦੇ ਦੇ ਮਨ 'ਚ ਡਾਊਟ ਹੋ ਜਾਂਦਾ ਕਿ ਯਾਰ ਪਤਾ ਨਹੀਂ ਕਿੱਡਾ ਕੁ ਲੰਬਾ ਇਲਾਜ ਚੱਲਣਾ।
ਹਾਂਜੀ।
ਬਈ ਇੱਕ ਤਾਂ ਜਿੱਦਾਂ ਤੁਸੀਂ ਬਹੁਤ ਸੀਨੀਅਰ doctor ਹੋ, ਡੀਐਮ doctor ਹੋ, 10 ਸਾਲ ਦਾ ਤਜਰਬਾ, ਇੱਕ ਦਹਾਕੇ ਦਾ ਤਜਰਬਾ, ਬੰਦਿਆਂ ਦੇ ਮਨ 'ਚ ਇਹ ਵੀ ਡਰ ਹੁੰਦਾ ਕਿ ਯਾਰ ਜਾਵਾਂਗੇ, ਇੰਨਾ ਸੀਨੀਅਰ doctor, ਪਰਚੀ ਲੈ ਲੈਣੀ, ਗੱਲ ਪਤਾ ਨਹੀਂ ਸੁਣਨੀ ਕਿ ਨਹੀਂ ਸੁਣਨੀ। ਗੱਲ ਸੁਣ ਲੈਂਦੇ ਹੋ ਤੁਸੀਂ ਪੂਰੀ?
ਹਾਂ, ਮੈਂ ਆਪਣੇ ਮਰੀਜ਼ ਨੂੰ ਘੱਟੋ ਘੱਟ ਵੀ 20, ਜਦੋਂ ਤੱਕ ਉਹ ਬੋਲਣੋਂ ਹਟਦਾ ਜੀ, ਉਦੋਂ ਤੱਕ ਮੈਂ ਪੁੱਛੀ ਜਾਂਦਾ।
ਮਤਲਬ ਢਿੱਡ ਪਹਿਲਾਂ ਖਾਲੀ ਕਰਾਉਂਦੇ ਹੋ।
ਜਿਹੜਾ ਕਾਲਾ ਪੀਲੀਆ, ਉਹਦਾ ਤਾਂ ਇੱਕ ਸ਼ੋਰਟ ਟਰਮ ਦਾ ਕੋਰਸ ਹੁੰਦਾ ਹੈ 3 ਮਹੀਨੇ ਦਾ, ਅਸੀਂ ਕਰਕੇ ਉਹਦਾ ਇਲਾਜ ਕਰ ਦਿੰਦੇ ਹਾਂ। ਚਿੱਟਾ ਜਿਹੜਾ ਹੈਪੇਟਾਈਟਿਸ ਬੀ ਹੈਗਾ, ਉਹਦਾ ਆਪਾਂ ਕੁਛ ਟਾਈਮ ਲੰਬਾ ਇਲਾਜ ਕਰਦੇ, ਕਈਆਂ ਨੂੰ ਲੋੜ ਪੈਂਦੀ, ਕਈਆਂ ਨੂੰ ਨਹੀਂ ਪੈਂਦੀ। ਹਾਂਜੀ।
ਜੀ ਜੀ। ਸਰ, ਪੈਂਕਰੀਆਸ ਦੀ ਗੱਲ ਕਰੀਏ, ਲੋਕ ਡਰਦੇ ਨੇ ਉਹਦਾ ਇਲਾਜ ਕਰਾਉਣ ਤੋਂ, ਕਹਿੰਦੇ ਕਿ ਇੰਜੈਕਸ਼ਨ ਹੀ ਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਆ ਔਰ ਫਿਰ ਕਈ ਵੇਲੇ ਆਪਰੇਸ਼ਨ ਕੀਤਾ ਜਾਂਦਾ। ਕਿ ਆਪਰੇਸ਼ਨ ਹੀ ਹੱਲ ਹੈ ਜਾਂ ਮੈਡੀਸਨ ਨਾਲ ਵੀ ਰਿਕਵਰੀ ਹੋ ਸਕਦੀ, ਕਵਰ ਹੋ ਸਕਦਾ? ਕਿ ਐਂਡੋਸਕੋਪੀ ਦੇ ਵੀ ਤੁਸੀਂ ਮਾਹਰ ਹੋ, ਮੈਨੂੰ ਜਿੰਨੀ ਕੁ ਜਾਣਕਾਰੀ ਇੱਥੇ ਹਾਸਲ ਹੋਈ ਹੈ, ਪਰ ਪੇਸ਼ੈਂਟ ਦਾ ਡਰ ਕਿਵੇਂ ਕੱਢੋਗੇ ਤੁਸੀਂ?
ਇੱਦਾਂ ਹੈ ਜੀ, ਜਿਹੜਾ ਐਂਡੋਸਕੋਪ ਅਸੀਂ ਕਰਦੇ ਹਾਂ, ਐਂਡੋਸਕੋਪੀ, ਉਹ ਬੜੀ ਇੱਕ ਪਤਲੀ ਟਿਊਬ ਹੁੰਦੀ ਹੈ ਜਿਹੜੀ ਆਪਣੇ ਖਾਣੇ ਵਾਲੀ ਨਾਲੀ ਦੇ ਵਿੱਚ ਜਾਂਦੀ ਹੈ। ਉਹਦਾ ਸਾਹ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ।
ਕਰੀਏ ਤਾਂ ਗੱਲ ਇਹ ਹੈ ਕਿ ਜਿਹੜਾ ਕਾਲਾ ਪਖਾਨਾ ਹੈ, ਬੜੀ ਗੰਭੀਰ ਸਮੱਸਿਆ ਹੈ।
ਹਾਂਜੀ।
ਟਾਇਲਟ ਕਾਲੇ ਰੰਗ ਦੀ ਆ ਜਾਂਦੀ ਹੈ, ਉਹਦਾ ਕਾਰਨ ਕੀ ਹੁੰਦਾ?
ਕਾਲੇ ਰੰਗ ਦੀ ਲੈਟਰਿਨ ਆਉਣਾ ਜ਼ਿਆਦਾਤਰ ਉਹਨਾਂ ਮਰੀਜ਼ਾਂ ਨੂੰ ਹੁੰਦੀ ਹੈ ਜਿਨ੍ਹਾਂ ਦੇ ਪੇਟ ਦੇ ਵਿੱਚ ਜ਼ਖਮ ਨੇ।
ਕਿ ਤਰ੍ਹਾਂ ਤਰ੍ਹਾਂ ਦੇ ਪਕਵਾਨ, ਦੁਨੀਆ ਰੰਗ ਬਰੰਗੀ, ਇਹ ਦੁਨੀਆ ਵੀ ਚੰਗੀ ਤਾਂ ਲੱਗਦੀ ਹੈ ਜੇ ਸਿਹਤ ਹੋਵੇ ਚੰਗੀ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕਿਹਾ ਜਾਂਦਾ ਹੈ ਸਿਹਤ ਇੱਕ ਖਜ਼ਾਨਾ ਹੈ ਤੇ ਜੇ ਸਿਹਤ ਠੀਕ ਨਹੀਂ, ਸਾਰੇ ਖਜ਼ਾਨੇ ਵਿਅਰਥ ਨੇ। ਪਰ ਲੋਕ ਪੁੱਛਦੇ ਆ ਚੰਗੀ ਸਿਹਤ ਦਾ ਪੈਮਾਨਾ ਕੀ ਹੈ, ਤਾਂ ਉਸ ਦਾ ਜਵਾਬ ਹੈ, ਕਹਿੰਦੇ ਕਿ ਜੇ ਤੁਹਾਡਾ ਪੇਟ ਨਰਮ ਹੈ, ਜੇ ਤੁਹਾਡਾ ਪੇਟ ਸਭ ਕੁਝ ਪਚਾ ਰਿਹਾ ਹੈ, ਤਾਂ ਤੁਹਾਡੀ ਸਿਹਤ ਠੀਕ ਹੈ। ਪਰ ਅੱਜ ਕੱਲ੍ਹ ਜੰਕ ਫੂਡ ਨੇ, ਫਾਸਟ ਫੂਡ ਨੇ ਪਾਚਨ ਸ਼ਕਤੀ ਸਲੋ ਕਰ ਦਿੱਤੀ ਹੈ। ਫਿਰ ਲੋਕ ਸਵਾਲ ਪੁੱਛਦੇ ਨੇ ਕਿ ਸਾਨੂੰ ਆਪਣੇ ਸ਼ਹਿਰ ਵਿੱਚ ਇਲਾਜ ਮਿਲ ਸਕਦਾ? ਤਾਂ ਜਵਾਬ ਹੈ ਜੀ, ਜੇ ਤੁਹਾਨੂੰ ਪੇਟ ਦੇ ਰੋਗ ਹੈ ਤਾਂ ਆਪਣੇ ਸ਼ਹਿਰ ਨਹੀਂ, ਆਪਣੇ ਘਰ 'ਚ ਹੀ ਇਲਾਜ ਹੈ। ਹੁਣ ਤੁਹਾਨੂੰ ਲੰਮਾ ਸਫ਼ਰ ਤੈਅ ਕਰਕੇ ਲੰਮਾ ਇਲਾਜ ਕਰਾਉਣ ਦੀ, ਬਾਹਰ ਜਾਣ ਦੀ ਲੋੜ ਨਹੀਂ ਹੈ, ਕਿਉਂਕਿ livasa hospital ਵਿਖੇ ਪੇਟ ਦੇ ਰੋਗ, ਲੀਵਰ ਦੇ ਰੋਗ ਤੇ ਅੰਦਰੂਨੀ ਦਰਦਾਂ ਦੇ ਮਾਹਰ doctor ਸੁਖਰਾਜ ਸਿੰਘ ਜੀ, ਸੁਖਰਾਜ ਜੀ ਇੱਥੇ ਅਵੇਲੇਬਲ ਨੇ, ਸਾਡੇ ਨਾਲ ਵੀ ਅਵੇਲੇਬਲ ਨੇ। ਇੱਕ ਵਾਰ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਜਿਹੜੇ ਤੁਹਾਡੇ ਮਨ ਦੇ ਸਵਾਲ ਆ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਨਿੱਘਾ ਸਵਾਗਤ ਸੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਅੱਜ ਕੱਲ੍ਹ ਜੀਵਨ ਸ਼ੈਲੀ ਕਰਕੇ, ਟੇਢੀ ਮੇਢੀ ਜੀਵਨ ਸ਼ੈਲੀ ਹੈ, ਜੰਕ ਫੂਡ ਦਾ ਰੁਝਾਨ ਹੈ, ਲੋਕਾਂ ਨੂੰ ਪੇਟ ਦੀ ਸਮੱਸਿਆਵਾਂ ਬਹੁਤ ਵੱਧ ਗਈਆਂ।
ਹਾਂਜੀ ਹਾਂਜੀ।
ਔਰ ਤੁਹਾਡੇ ਨਾਮ ਵਾਂਗ ਗੱਲ ਕਰਾਂ, ਜਿਹਨੂੰ ਹੈਲਥ ਦਾ ਸੁੱਖ ਹੈ, ਮਤਲਬ ਸਰੀਰਕ ਸੁੱਖ ਹੈ, ਉਹੀ ਰਾਜ ਕਰੇਗਾ।
ਹਾਂਜੀ ਹਾਂਜੀ।
ਤਾਂ ਮੈਂ ਸਵਾਲ ਦਾ ਸਿਲਸਿਲਾ ਅੱਗੇ ਵਧਾਵਾਂ, ਉਸ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ ਤੁਸੀਂ ਕਿੱਥੇ ਕਿੱਥੇ ਵਿੱਦਿਆ ਹਾਸਲ ਕੀਤੀ ਤੇ ਕਿੰਨਾ ਸਾਲ ਹੋ ਗਏ ਇਸ ਫੀਲਡ ਦੇ ਅੰਦਰ?
ਮੈਂ ਆਪਣੀ MBBS Guru Gobind Singh medical college Faridkot ਤੋਂ ਕੀਤੀ ਹੈਗੀ ਹੈ ਅਤੇ MD ਮੈਂ ਦਿਆਨੰਦ ਮੈਡੀਕਲ ਕਾਲਜ ਲੁਧਿਆਣੇ ਤੋਂ ਕੀਤੀ ਹੈ।
ਜੀ।
DM ਕਰਨ ਦੇ ਲਈ ਮੈਂ ਉੜੀਸਾ ਗਿਆ ਸੀਗਾ, ਭੁਵਨੇਸ਼ਵਰ ਤੋਂ ਇੱਕ ਰੈਪੂਟੇਟਿਡ ਕਾਲਜ ਤੋਂ ਮੈਂ DM ਕੀਤੀ ਹੈ ਆਪਣੀ।
ਜੀ। ਜੀ।
ਅਤੇ ਮੈਨੂੰ ਅਰਾਊਂਡ 10 ਸਾਲ ਦਾ ਐਕਸਪੀਰੀਅੰਸ ਹੈਗਾ ਇਸੇ ਫੀਲਡ ਦੇ ਵਿੱਚ, ਮੈਡੀਸਨ ਦੇ ਵਿੱਚ, ਅਤੇ ਮੈਂ ਇਸੇ ਰੋਗਾਂ ਦਾ ਇਲਾਜ ਕਰਦਾ ਆ ਰਿਹਾ 10 ਸਾਲ ਤੋਂ।
ਜੀ। ਅੱਛਾ ਸਰ, ਹਾਲ ਦੀ ਘੜੀ ਪੇਟ ਦੇ ਰੋਗ ਜਿਹੜੇ ਆ ਉਹ ਤਕਰੀਬਨ ਹਰ ਇੱਕ ਬੰਦੇ ਨੂੰ ਘੇਰ ਕੇ ਖੜੇ ਆ। ਖਾਸ ਕਰਕੇ ਗੱਲ ਕਰੀਏ ਫੈਟੀ ਲੀਵਰ ਦੀ, ਬਹੁਤ ਸਮੱਸਿਆਵਾਂ ਆਉਂਦੀਆਂ ਨੇ। ਫੈਟੀ ਲੀਵਰ ਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ ਜੀ?
ਫੈਟੀ ਲੀਵਰ ਜੋ ਆਮ ਕਰਕੇ ਲੋਕ ਜਾਣਦੇ ਹੈਗੇ ਆ ਕਿ ਉਹ ਸਾਡੇ ਕੋਲ ਇੱਕ ਅਲਟਰਾਸਾਊਂਡ ਦੀ ਰਿਪੋਰਟ ਲੈ ਕੇ ਆਉਂਦੇ ਆ ਜ਼ਿਆਦਾਤਰ ਤਾਂ।
ਜੀ।
ਨੌਜਵਾਨ ਵੀ ਆਉਂਦੇ ਆ, ਬੀਬੀਆਂ ਵੀ ਅਤੇ ਆਪਣੇ ਭਾਈ ਵੀ ਆਉਂਦੇ ਨੇ ਕਿ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਇੰਨਾ ਗ੍ਰੇਡ ਆ ਗਿਆ ਜੀ ਸਾਡਾ।
ਜੀ। ਹੂੰ
ਉਹਨਾਂ ਨੂੰ ਜਦੋਂ ਕਿਸੇ ਹੋਰ ਵਜ੍ਹਾ ਕਰਕੇ ਉਹ ਆਪਣੇ ਟੈਸਟ ਕਰਾਉਣ ਜਾਂਦੇ ਆ ਅਤੇ ਉਹਦੇ ਵਿੱਚ ਉਹਨਾਂ ਦਾ ਅਲਟਰਾਸਾਊਂਡ ਦੇ ਵਿੱਚ ਨਿਕਲ ਆਉਂਦਾ ਕਿ ਫੈਟੀ ਲੀਵਰ ਆ ਗਿਆ।
ਹੂੰ ਜੀ।
ਪ੍ਰੋਬਲਮ ਉਹਨਾਂ ਨੂੰ ਲੀਵਰ ਰਿਲੇਟਿਡ ਸਮੱਸਿਆ, ਸਿੰਪਟਮ ਕੋਈ ਨਹੀਂ ਹੁੰਦਾ।
ਜੀ।
ਜ਼ਿਆਦਾਤਰ ਇਹ ਜਿਹੜਾ ਫੈਟੀ ਲੀਵਰ ਹੈ, ਇਹ ਆਪਾਂ ਉੱਦਾਂ ਗੱਲ ਕਰੀਏ ਇੱਕ ਤਿੰਨ 'ਚੋਂ ਇੱਕ ਬੰਦੇ ਨੂੰ ਹੁੰਦਾ ਹੀ ਹੈ ਅਤੇ ਇਹਦੇ ਏਸਿੰਪਟੋਮੈਟਿਕ ਹੁੰਦਾ, ਜਿਹਦੇ ਵਿੱਚ ਸਿੰਪਟਮ ਕੋਈ ਨਹੀਂ ਹੁੰਦਾ, ਬਸ ਆਪਣੇ ਰਿਪੋਰਟ ਦੇ ਵਿੱਚ ਹੀ ਆ ਜਾਂਦਾ ਹੈ।
ਹੂੰ ਜੀ। ਜੀ।
ਫੈਟੀ ਲੀਵਰ ਦਾ ਮਤਲਬ ਇਹ ਹੈਗਾ ਕਿ ਫੈਟ ਜਮ੍ਹਾਂ ਹੋਣਾ ਲੀਵਰ ਦੇ ਉੱਪਰ। ਜੇ ਬਾਏ ਡੈਫੀਨੇਸ਼ਨ 5% ਤੋਂ ਜ਼ਿਆਦਾ ਫੈਟ ਲੀਵਰ ਦੇ ਵਿੱਚ ਜਮ੍ਹਾਂ ਹੋ ਗਿਆ, ਉਹਨੂੰ ਫੈਟੀ ਲੀਵਰ ਆਪਾਂ ਕਹਿ ਦਿੰਦੇ ਹਾਂ।
ਹੂੰ
ਜਦੋਂ ਇਹ ਆਪਣੇ ਲੀਵਰ ਫੰਕਸ਼ਨ ਨੂੰ ਖਰਾਬ ਕਰਨ ਲੱਗ ਜਾਂਦਾ ਹੈ, ਜਿਹਦੇ ਵਿੱਚ OTPT ਜਿਹੜੇ ਆਪਾਂ ਟੈਸਟ ਕਰਾਉਂਦੇ ਹਾਂ, ਉਹ ਜਦੋਂ ਵੱਧ ਜਾਂਦੇ ਆ ਤਾਂ ਫਿਰ ਆਪਾਂ ਕਹਿੰਦੇ ਹਾਂ ਵੀ ਲੀਵਰ ਦੇ ਉੱਪਰ ਸੋਜ ਪੈ ਗਈ ਹੈ, ਫੈਟੀ ਲੀਵਰ ਕਰਕੇ ਪੈ ਗਈ ਹੈ।
ਹੂੰ
ਇਹਦੇ ਵਿੱਚ ਜ਼ਿਆਦਾਤਰ ਹੱਥ ਆਪਣਾ ਸ਼ੂਗਰ ਦਾ, ਮੋਟਾਪੇ ਦਾ, ਆਪਣੇ ਖਾਣੇ ਦਾ, ਜ਼ਿਆਦਾ ਫਰਾਈਡ ਦਾ।
ਸ਼ਰਾਬ ਦਾ ਵੀ ਹੁੰਦਾ ਜੀ?
ਸ਼ਰਾਬ ਦੇ ਵਿੱਚ ਵੀ ਲੀਵਰ ਦੇ OTPT ਵੱਧਦੇ ਨੇ, ਲੇਕਿਨ ਉਹਨੂੰ ਆਪਾਂ ਫਿਰ ਫੈਟੀ ਲੀਵਰ ਦੇ ਵਾਂਗੂ ਨਹੀਂ ਕਹਿੰਦੇ, ਉਹਨੂੰ ਆਪਾਂ ਐਲਕੋਹਲਿਕ ਲੀਵਰ ਡਿਜ਼ੀਜ਼, ਅਸੀਂ ALD ਕਹਿ ਦਿੰਦੇ ਹਾਂ।
ਹੂੰ ਹੂੰ
ਹੁੰਦੇ ਉਹਦੇ ਵਿੱਚ ਵੀ ਫੈਟ ਹੀ।
ਪਰ ਫਿਰ ਡਿਫਰੈਂਸ਼ੀਏਟ ਕਿਵੇਂ ਕਰਨਗੇ ਜਿਹੜੇ ਪੇਸ਼ੈਂਟ, ਉਹ ਕਿੱਦਾਂ ਸਮਝਣ?
ਉਹਦੇ ਵਿੱਚ ਆਪਾਂ ਇਹੀ ਪੁੱਛੀਦਾ ਜੀ ਵੀ ਤੁਸੀਂ ਕਿੰਨੀ ਡਰਿੰਕ ਲੈਂਦੇ ਹੋ। ਜਿੱਦਾਂ ਕੋਈ ਕਹਿ ਦਿੰਦਾ ਹੈ ਕਿ ਜੀ ਮੈਂ ਇੱਕ ਡਰਿੰਕ ਤੋਂ ਘੱਟ, ਇੱਕ ਪੈਗ ਜਿਹੜਾ 10 ml।
ਪਰ ਉਹ ਤਾਂ ਬਹੁਤ ਘੱਟ ਹੋਣੇ ਆ।
ਹਾਂ, ਉਹ ਤਾਂ ਬਿਲਕੁਲ ਘੱਟ ਹੈ।
ਜੀ ਜੀ।
ਜਿਹੜੀਆਂ ਬੀਬੀਆਂ ਆਪਣੇ ਕੋਲ ਜਾਂ ਛੋਟੇ ਕਈ ਬੱਚੇ ਵੀ ਆਉਂਦੇ ਨੇ, ਉਹ ਜ਼ਿਆਦਾਤਰ ਫੈਟੀ ਲੀਵਰ ਕਰਕੇ ਆਉਂਦੇ ਨੇ, ਜਿਹੜੇ ਡਰਿੰਕ ਨਹੀਂ ਵੀ ਕਰਦੇ।
ਜੀ। ਉਹ ਚਟਨੀ ਪਕੌੜੇ ਕਰਕੇ ਹੋ ਸਕਦਾ ਜਾਂ ਜੰਕ ਫੂਡ ਹੋ ਗਿਆ, ਬਰਗਰ।
ਹਾਂ, ਜਦੋਂ ਆਪਾਂ ਇੱਦਾਂ ਦੀਆਂ ਫਰਾਈਡ ਚੀਜ਼ਾਂ ਖਾਂਦੇ ਹਾਂ, ਬਿਲਕੁਲ ਜੀ, ਜਿਹਨਾਂ ਵਿੱਚ ਜਿਹੜੇ ਉਸ ਉੱਦਾਂ ਦੇ ਤੇਲ ਦੇ ਨਾਲ ਬਣੇ ਆ, ਜਿਹਦੇ ਆਪਣੇ ਟਰਾਈਗਲਿਸਰਾਈਡ, ਕੋਲੈਸਟਰੋਲ ਵਧਾਉਂਦੀਆਂ ਨੇ, ਉਹਦੇ ਵਿੱਚ ਫਿਰ ਫੈਟੀ ਲੀਵਰ ਹੋਣ ਦੇ ਚਾਂਸਿਸ ਵੱਧ ਜਾਂਦੇ ਨੇ।
ਹੂੰ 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 ਸਿੰਪਟਮਸ ਕੀ ਹੁੰਦੇ ਆ ਕਿ ਹੁਣ ਫੈਟੀ ਲੀਵਰ ਨੁਕਸਾਨ ਪਹੁੰਚਾਉਣ ਲੱਗ ਪਿਆ?
ਜ਼ਿਆਦਾਤਰ ਜੀ ਇਹ 70% ਤਾਂ ਏਸਿੰਪਟੋਮੈਟਿਕ ਹੁੰਦਾ ਹੈ। ਕੁਛ ਕੁ 20% ਲੋਕਾਂ ਨੂੰ ਆਪਾਂ ਕਹਿ ਦਈਏ ਕਿ ਰਾਈਟ ਸਾਈਡ ਆਪਣੇ ਪੇਟ ਦੇ ਉੱਪਰ ਪਾਸੇ ਖਿੱਚ ਜਿਹੀ ਪੈਂਦੀ ਹੈ, ਦਰਦ ਜਿਹੀ ਹੁੰਦੀ ਹੈ।
ਜੀ। ਹੂੰ
ਬਾਕੀ ਇਹਦੇ ਨਾਲ ਹੋਰ ਜਿਹੜੀਆਂ ਬਿਮਾਰੀਆਂ ਹੁੰਦੀਆਂ, ਉਹਦੇ ਸਿੰਪਟਮ ਅਲੱਗ ਹੁੰਦੇ ਨੇ, ਜਿਵੇਂ ਐਸੀਡਿਟੀ ਹੋ ਗਈ, ਪੇਟ ਦਾ ਫੁੱਲਣਾ, ਇਹ ਸਭ ਚੀਜ਼ਾਂ ਇਹਦੇ ਨਾਲ ਸਾਡੇ ਕੋਲ ਆਉਂਦੇ ਨੇ।
ਜੀ ਜੀ। ਅੱਛਾ ਸਰ, ਐਸਿਡ ਨੂੰ ਲੈ ਕੇ ਤਕਰੀਬਨ ਹਰ ਬੰਦਾ ਹੀ ਪਰੇਸ਼ਾਨ ਹੈ, ਕਿਉਂਕਿ ਕਿਤੇ ਨਾ ਕਿਤੇ ਕੁਝ ਨਾ ਕੁਝ ਗਲਤ ਖਾਈ ਹੋ ਜਾਂਦਾ ਔਰ ਫਿਰ ਬੰਦਾ ਕਹਿੰਦਾ ਜਲਨ ਜਿਹੀ ਹੁੰਦੀ ਹੈ, ਅੱਗ ਜਿਹੀ ਲੱਗਦੀ ਪਈ ਹੈ, ਕੱਚੀ ਲੱਸੀ ਪੀ ਲੈਣਾ, ਫਿਰ ਟਕਾ ਜਿਹਾ ਤਾਂ ਹੋ ਜਾਂਦਾ, ਟਕੋਰ ਤਾਂ ਹੋ ਜਾਂਦੀ ਹੈ, ਲੇਕਿਨ ਪੱਕਾ ਇਲਾਜ ਨਹੀਂ ਹੁੰਦਾ।
ਹਾਂਜੀ। ਹਾਂਜੀ।
ਕੀ ਐਸਿਡ ਦਾ ਪੱਕਾ ਇਲਾਜ ਹੈ?
ਐਸਿਡ ਦਾ ਜੀ ਪੂਰੀ ਤਰ੍ਹਾਂ ਪੱਕਾ ਇਲਾਜ ਹੈਗਾ ਜੀ, ਅਗਰ ਪੇਸ਼ੈਂਟ ਸਾਡੀ ਪੂਰੀ ਤਰ੍ਹਾਂ ਗੱਲ ਮੰਨੇ।
ਜੀ। ਜੀ।
ਜਿੱਦਾਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ, ਐਸੀਡਿਟੀ ਹੋ ਰਹੀ ਹੈ ਜੀ, ਪਹਿਲਾਂ ਤਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਐਸੀਡਿਟੀ ਪੇਸ਼ੈਂਟ ਕਿਸ ਚੀਜ਼ ਨੂੰ ਕਹਿ ਰਿਹਾ ਵੀ ਅਗਰ ਤਾਂ ਉਹਨੂੰ ਜਲਨ ਹੋ ਰਹੀ ਹੈ, ਫਿਰ ਮੰਨ ਲਓ ਆਪਣਾ ਪੇਟ ਦਾ ਐਸਿਡ ਉਹਦੇ ਗਲੇ ਤੱਕ ਆ ਰਿਹਾ, ਉਹਨੂੰ ਆਪਾਂ ਕਹਿ ਦਿੰਦੇ ਹਾਂ ਚਲੋ ਐਸੀਡਿਟੀ ਹੈ। ਕਈ ਲੋਕਾਂ ਦਾ ਖਾਣ ਤੋਂ ਬਾਅਦ ਪੇਟ ਫੁੱਲਣ ਲੱਗ ਜਾਂਦਾ, ਉਹਨੂੰ ਵੀ ਐਸੀਡਿਟੀ 'ਚ ਹੀ ਗਿਣਦੇ ਆ। ਕਈਆਂ ਨੂੰ ਪੇਟ ਦੇ ਵਿੱਚ ਜ਼ਿਆਦਾ ਆਵਾਜ਼ਾਂ ਸੁਣਨ ਲੱਗ ਜਾਂਦੀਆਂ, ਉਹਨੂੰ ਵੀ ਉਹ ਐਸੀਡਿਟੀ ਕਹਿ ਦਿੰਦੇ ਆ। ਅਤੇ ਐਸੀਡਿਟੀ ਹੋਣ ਦਾ ਇਹ ਮਤਲਬ ਹੈਗਾ ਹੈ ਕਿ ਆਪਣਾ ਜਿਹੜਾ ਪੇਟ ਦਾ ਐਸਿਡ ਹੈਗਾ ਹੈ, ਉਹ ਆਪਣੇ ਖਾਣ ਵਾਲੀ ਨਾਲੀ ਦੇ ਉੱਪਰ ਪਿੱਛੇ ਨੂੰ ਫਲੋ ਕਰ ਰਿਹਾ ਅਤੇ ਉਹ ਆਪਾਂ ਨੇ ਜਿਹੜੀ ਖਾਣ ਵਾਲੀ ਨਾਲੀ ਹੈਗੀ ਹੈ, ਉਹਦੇ ਵਿੱਚ ਜਲਨ ਹੁੰਦੀ ਹੈ ਜਿਹੜੀ ਆਪਣੇ ਗਲੇ ਤੱਕ ਆਉਂਦੀ ਹੈ।
ਜੀ।
ਕਈ ਲੋਕਾਂ ਨੂੰ ਖੰਘ ਕਰਦੀ ਹੈ, ਈਵਨ ਕਈ ਲੋਕਾਂ ਦਾ ਗਲਾ ਸੁੱਜ ਜਾਂਦਾ ਜਾਂ ਦੰਦ ਵੀ ਪਿੱਛੋਂ ਭੁਰ ਜਾਂਦੇ ਆ। ਕਈ ਲੋਕਾਂ ਦਾ ਅਸਥਮਾ ਦਾ ਕਾਰਨ ਵੀ ਐਸੀਡਿਟੀ ਹੀ ਹੈਗੀ ਹੈ।
ਅੱਛਾ।
ਹਾਂਜੀ।
ਅੱਛਾ ਸਰ, ਕਿੰਨੇ ਕਿਸਮ ਦੀ ਐਸਿਡਿਟੀ ਹੈ? ਮਤਲਬ ਇੱਕ ਤਾਂ ਦੱਸਿਆ ਕਿ ਪੇਟ ਭਾਰਾ ਹੋ ਜਾਂਦਾ ਜਾਂ ਮਤਲਬ ਬੰਦੇ ਨੂੰ ਹੈਵੀ ਹੈਵੀ ਮਹਿਸੂਸ ਹੋਣ ਲੱਗ ਪੈਂਦਾ, ਜਲਨ ਲੱਗਦੀ ਹੈ।
ਹਾਂਜੀ, ਹਾਂਜੀ।
ਕਿੰਨੇ ਕੁ ਕਿਸਮ ਦੀ ਐਸਿਡਿਟੀ ਹੈ ਜੀ?
ਜ਼ਿਆਦਾਤਰ ਤਾਂ ਆਪਾਂ ਜਿਹੜੀ ਐਸੀਡਿਟੀ ਵਰਡ ਤਾਂ ਜਿੱਦਾਂ ਸਾਡੇ ਕਹਿ ਲਓ ਕਿ ਮੈਡੀਕਲ ਸਾਇੰਸ ਦੇ ਵਿੱਚ ਤਾਂ ਇੱਕ ਸਿੰਪਟਮ ਹੈ ਜੋ ਪੇਸ਼ੈਂਟ ਨੇ ਸਾਨੂੰ ਦਿੱਤਾ ਕਿ ਸਾਨੂੰ ਐਸੀਡਿਟੀ ਹੋ ਰਹੀ ਹੈ।
ਜੀ
ਮੈਡੀਕਲ ਸਾਇੰਸ ਦੇ ਵਿੱਚ ਇਹਨੂੰ ਕਹਿੰਦੇ ਆ ਕਿ ਗੈਸਟ੍ਰੋਇਸੋਫੇਗੀਅਲ ਰਿਫਲੈਕਸ, GERD, ਕਿ ਜਿਹੜਾ ਆਪਣੇ ਪੇਟ ਦੇ ਵਿੱਚ ਐਸਿਡ ਹੈਗਾ ਉਹ ਰਿਫਲੈਕਸ ਹੋ ਕੇ ਉੱਪਰ ਨੂੰ ਆ ਗਿਆ।
ਜੀ ਜੀ।
ਠੀਕ ਹੈ, ਉਹ ਇੱਕੋ ਹੀ ਟਰਮ ਹੈਗੀ,
ਜੀ। ਐਸਿਡ ਤੇ ਐਸਿਡ ਰਿਫਲੈਕਸ ਅਲੱਗ-ਅਲੱਗ ਚੀਜ਼ਾਂ ਨੇ ਦੋ?
ਇੱਕੋ ਹੀ ਹੈ ਜੀ।
ਇੱਕੋ।
ਜੋ ਪੇਸ਼ੈਂਟ ਸਾਨੂੰ ਕਹਿੰਦਾ ਇੱਕੋ ਹੀ ਹੈ, ਲੇਕਿਨ
ਮਤਲਬ ਅਸੀਂ ਸਰ ਮੋਟਾ ਮੋਟਾ ਸਮਝੇ, ਖਾਣਾ ਕੀ ਪਚਦਾ ਨਹੀਂ ਪੇਸ਼ੈਂਟ ਨੂੰ, ਡਾਈਜੈਸ਼ਨ ਪ੍ਰੋਬਲਮ ਹੋ ਜਾਂਦੀ ਹੈ?
ਖਾਣੇ ਤੋਂ ਬਾਅਦ ਉਹਨੂੰ ਹੈਵੀਨੈਸ ਲੱਗਦੀ ਹੈ ਅਤੇ ਐਸਿਡ ਵੱਧ ਜਾਂਦਾ।
ਹੂੰ ਹੂੰ
ਕਈਆਂ ਨੂੰ ਇਹ ਖਾਲੀ ਪੇਟ ਵੱਧਦਾ। ਹੁਣ ਜਿਹੜੇ ਦੋ ਤਰ੍ਹਾਂ ਦੇ ਦੋਨੋਂ ਹੀ ਪੇਸ਼ੈਂਟ ਨੇ, ਉਹਨਾਂ ਵਿੱਚ ਰਿਸਕ ਹੁੰਦਾ ਹੈ ਕਿ ਇੱਕ ਤਰ੍ਹਾਂ ਦੀ ਆਪਣੀ ਇਨਫੈਕਸ਼ਨ ਹੁੰਦੀ ਹੈ ਐਚ ਪਾਇਲੋਰੀ।
ਹੂੰ ਜੀ।
ਮਤਲਬ ਇਹਦਾ ਡਿਸਕਵਰੀ ਤਾਂ ਬਹੁਤ ਪੁਰਾਣੀ ਹੈਗੀ ਹੈ, ਲੇਕਿਨ ਹੁਣ ਤਾਂ ਕਾਮਨਲੀ ਪਤਾ ਲੱਗਣ ਲੱਗ ਗਿਆ ਲੋਕਾਂ ਨੂੰ ਐਚ ਪਾਇਲੋਰੀ। ਦੂਸਰਾ ਆਪਣਾ ਜਿਹੜਾ ਮੇਜਰ ਕਾਰਨ ਹੈਗਾ ਹੈ ਕਿ ਜਿਹੜੀਆਂ ਦਰਦਾਂ ਦੀਆਂ ਦਵਾਈਆਂ ਆਪਾਂ ਖਾਂਦੇ ਹਾਂ, ਸਮੋਕਿੰਗ ਕਰਦੇ ਹਾਂ, ਆਪਾਂ ਜਿਹੜੇ ਕੋਈ ਬਾਹਰਲੀਆਂ ਤਿੱਖੀਆਂ ਚੀਜ਼ਾਂ ਖਾ ਲੈਂਦੇ ਹਾਂ, ਉਹਦਾ ਕਰਕੇ ਪੇਟ ਦੇ ਵਿੱਚ ਕਹਿ ਲਓ ਕਿ ਇੱਕ ਤਰ੍ਹਾਂ ਦੀਆਂ ਰਗੜਾਂ ਲੱਗ ਜਾਂਦੀਆਂ, ਫਿਰ ਅਲਸਰ ਬਣ ਜਾਂਦੇ ਆ।
ਜੀ ਜੀ। ਮਸਾਲੇਦਾਰ। ਹੂੰ।
ਉਹਦੇ ਵਿੱਚ ਫਿਰ ਐਸਿਡ ਵੱਧਦਾ ਰਹਿੰਦਾ, ਉਹ ਹੋਰ ਆਪਣਾ ਐਕਸਪੋਜ਼ਰ ਹੁੰਦਾ ਰਹਿੰਦਾ ਅਤੇ ਸਿੰਪਟਮ ਵੱਧਦੇ ਰਹਿੰਦੇ।
ਕਨਸਟੀਪੇਸ਼ਨ ਦੀ ਵੀ ਸਰ ਸ਼ਿਕਾਇਤ ਹੁੰਦੀ ਜ਼ਿਆਦਾ ਮਸਾਲੇਦਾਰ ਖਾਣ ਨਾਲ?
ਕੌਂਸਟੀਪੇਸ਼ਨ ਦੀ, ਹੁਣ ਤੁਸੀਂ ਕੌਂਸਟੀਪੇਸ਼ਨ ਦੀ ਗੱਲ ਸ਼ੁਰੂ ਕੀਤੀ ਹੈ ਤਾਂ ਮੈਂ ਤੁਹਾਨੂੰ ਦੱਸਦਾ ਕਿ ਕੌਂਸਟੀਪੇਸ਼ਨ ਜਿੱਦਾਂ ਹੁੰਦਾ ਹੈ ਨਾ ਵੀ ਇੱਕ ਆਪਣੀ ਮੂੰਹ ਤੋਂ ਲੈ ਕੇ ਆਪਣੇ ਲੈਟਰਿਨ ਵਾਲੇ ਰਸਤੇ ਤੱਕ ਇੱਕ ਆਪਣੀ ਪਾਈਪ ਹੈਗੀ ਆ ਰੱਬ ਨੇ ਬਣਾਈ ਹੋਈ, ਬੜੀ ਮਜ਼ੇਦਾਰ, ਜਿਹਦੇ ਵਿੱਚ ਕਿ ਉਹਨੂੰ ਆਪਾਂ ਇਲੈਕਟ੍ਰੀਸਿਟੀ ਦਿੱਤੀ ਹੈ ਰੱਬ ਨੇ ਕਿ ਉਹ ਆਪਣੀ ਮੋਟਰ ਚੱਲਦੀ ਰਹੂਗੀ ਮੂੰਹ ਤੋਂ ਲੈ ਕੇ ਥੱਲੇ ਤੱਕ ਅਤੇ ਲੈਟਰਿਨ, ਹਾਂ, ਅੰਦਰ ਅੰਦਰ ਉਹਦਾ ਆਪਣੇ ਖਾਣਾ ਖਾਵਾਂਗੇ, ਪਚੇਗਾ, ਲੈਟਰਿਨ ਰਸਤੇ ਨਿਕਲੇਗਾ।
ਜੀ। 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 ਮਜ਼ੇਦਾਰ ਮੋਟਰ।
ਲੇਕਿਨ ਫਿਰ ਕੀ ਹੁੰਦਾ ਕਿ ਉਹ ਜਦੋਂ ਨਾੜਾਂ ਕਮਜ਼ੋਰ ਹੋ ਜਾਂਦੀਆਂ, ਫਿਰ ਉਹ ਮੋਟਰ ਸਲੋ ਹੋ ਜਾਂਦੀ, ਫਿਰ ਉਹਨੂੰ ਕਨਸਟੀਪੇਸ਼ਨ ਆਪਾਂ ਕਹਿੰਦੇ ਹਾਂ ਕਿ ਲੈਟਰਿਨ ਹੋਈ ਨਹੀਂ ਜੀ, 3 ਦਿਨ ਹੋ ਗਏ, 4 ਦਿਨ ਹੋ ਗਏ। ਉਹਦੇ ਵੀ ਕਈ ਤਰ੍ਹਾਂ ਦੀ ਕਨਸਟੀਪੇਸ਼ਨ ਹੈ।
ਅੱਛਾ, ਮਜ਼ੇਦਾਰ ਜਿਹੜੀ ਇਹ ਮਸ਼ੀਨ ਆ, ਜਦੋਂ ਸਮੱਸਿਆ ਬਣ ਜਾਂਦੀ ਹੈ, ਫਿਰ ਕਈ ਵੇਲੇ ਬੰਦੇ ਮਸਾਲੇਦਾਰ ਖਾਣਾ ਖਾ ਤਾਂ ਲੈਂਦੇ ਆ, ਉਹ ਖਾਂਦੇ ਤਾਂ ਬੜੇ ਸਵਾਦ ਨਾਲ, ਪਰ ਫਿਰ ਚੀਕਾਂ ਨਾਲ ਨਿਕਲਦਾ।
ਹਾਂਜੀ। ਹਾਂਜੀ,
ਫਿਰ ਜਦੋਂ ਉਹ ਆਪਣੇ ਵਾਸ਼ਰੂਮ 'ਚ ਹੁੰਦੇ ਆ, ਕਮੋਡ ਤੇ ਬੈਠੇ ਹੁੰਦੇ ਆ, ਫਿਰ ਕਹਿੰਦੇ ਆਫਿਸ ਦੀ ਸੀਟ ਹੀ ਬਣ ਗਈ, ਗਰਮ ਹੋ ਰਹੀ ਹੈ, ਲੇਕਿਨ ਹੱਲ ਨਹੀਂ ਹੋ ਰਿਹਾ।
ਪੂਰਾ ਬਿਲਕੁਲ ਜੀ। ਹਾਂ, ਗਰਮ ਹੋ ਰਹੀ।
ਐਕਸਪੈਕਟੇਸ਼ਨ ਬਹੁਤ ਕੁਝ ਹੁੰਦੀ ਹੈ, ਲੇਕਿਨ ਅਚੀਵਮੈਂਟ ਨਹੀਂ ਹੁੰਦੀ। ਉਹ ਅਚੀਵਮੈਂਟ ਹੋ ਜਾਂਦੀ ਹੈ ਫਿਰ ਜੀ, ਪੋਸੀਬਲ ਹੈ
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਬਿਲਕੁਲ ਜੀ, ਪੋਸੀਬਲ ਹੈ। ਬਹੁਤ ਤਰ੍ਹਾਂ ਦੇ ਇਲਾਜ ਨੇ, ਪੇਸ਼ੈਂਟ ਪੂਰੀ ਤਰ੍ਹਾਂ ਠੀਕ ਹੋ ਜਾਂਦਾ ਹੈ।
ਇਲਾਜ ਦੇ ਨਾਲ? ਜੀ।
ਪੁਰਾਣੀ ਕਈ ਸਾਲਾਂ ਦੀ ਜਿਹੜੀ ਕਨਸਟੀਪੇਸ਼ਨ ਹੈ, ਉਹ ਵੀ ਠੀਕ ਹੋ ਜਾਂਦੀ ਹੈ।
ਜੀ
ਸਹੀ ਤਰ੍ਹਾਂ ਨਾਲ ਉਹਦਾ ਇਲਾਜ ਕਰਾਈਏ ਅਤੇ ਆਪਾਂ doctor ਦੀ ਪੂਰੀ ਗੱਲ ਸੁਣੀਏ ਅਤੇ ਸਮਝੀਏ ਵੀ ਆਪਾਂ ਨੂੰ।
ਸਰ, ਇੱਕ ਇੱਕ ਬੰਦੇ ਦੇ ਮਨ 'ਚ ਡਾਊਟ ਹੋ ਜਾਂਦਾ ਕਿ ਯਾਰ ਪਤਾ ਨਹੀਂ ਕਿੱਡਾ ਕੁ ਲੰਬਾ ਇਲਾਜ ਚੱਲਣਾ।
ਹਾਂਜੀ।
ਬਈ ਇੱਕ ਤਾਂ ਜਦੋਂ ਤੁਸੀਂ ਬਹੁਤ ਸੀਨੀਅਰ doctor ਹੋ, ਡੀਐਮ doctor ਹੋ, 10 ਸਾਲ ਦਾ ਤਜਰਬਾ, ਇੱਕ ਦਹਾਕੇ ਦਾ ਤਜਰਬਾ, ਬੰਦਿਆਂ ਦੇ ਮਨ 'ਚ ਇਹ ਵੀ ਡਰ ਹੁੰਦਾ ਕਿ ਯਾਰ ਜਾਵਾਂਗੇ, ਇੰਨਾ ਸੀਨੀਅਰ doctor, ਪਰਚੀ ਲੈ ਲੈਣੀ, ਗੱਲ ਪਤਾ ਨਹੀਂ ਸੁਣਨੀ ਕਿ ਨਹੀਂ ਸੁਣਨੀ। ਗੱਲ ਸੁਣ ਲੈਂਦੇ ਹੋ ਤੁਸੀਂ ਪੂਰੀ?
ਹਾਂ, ਮੈਂ ਆਪਣੇ ਮਰੀਜ਼ ਨੂੰ ਘੱਟੋ ਘੱਟ ਵੀ 20, ਜਦੋਂ ਤੱਕ ਉਹ ਬੋਲਣੋਂ ਹਟਦਾ ਜੀ, ਉਦੋਂ ਤੱਕ ਮੈਂ ਪੁੱਛੀ ਜਾਂਦਾ।
ਮਤਲਬ ਢਿੱਡ ਪਹਿਲਾਂ ਖਾਲੀ ਕਰਾਉਂਦੇ ਹੋ। ਠੀਕ ਹੈ ਜੀ।
ਸਾਡਾ ਕੰਮ ਹੀ ਉਹ ਹੈ। ਜ਼ਿਆਦਾਤਰ ਮਰੀਜ਼ ਸਾਨੂੰ ਸੁਣਨ ਦੇ ਨਾਲ ਹੀ ਪਤਾ ਲੱਗਦੀ ਹੈ ਕਿ ਬਿਮਾਰੀ ਕੀ ਹੈਗੀ।
ਜੀ।
ਜਿਹੜੀਆਂ ਲੰਬੀਆਂ ਬਿਮਾਰੀਆਂ ਦਾ ਇਲਾਜ ਹੈ, ਉਹ ਜ਼ਿਆਦਾਤਰ ਇੱਦਾਂ ਹੀ ਹੁੰਦਾ ਹੈ।
ਚਲੋ, ਲੰਮੀ ਬਿਮਾਰੀ ਤੇ ਹੁਣ ਚੰਗੀ ਗੱਲ ਹੈ ਤੁਸੀਂ ਨਵਾਂ ਸ਼ਹਿਰ ਜਾਓਗੇ, ਲੰਮਾ ਸਫ਼ਰ ਨਹੀਂ ਕਰਨਾ ਪਏਗਾ, ਕਦੇ ਜਲੰਧਰ ਨਹੀਂ ਜਾਣਾ ਪਊ, ਕਦੇ ਚੰਡੀਗੜ੍ਹ ਨਹੀਂ, ਕਦੇ ਲੁਧਿਆਣੇ ਨਹੀਂ ਜਾਣਾ ਪਊ।
ਹਾਂ। ਹਾਂ, ਬਿਲਕੁਲ ਜੀ। ਹਾਂਜੀ।
ਇੱਕ ਸਰ ਸਵਾਲ ਬਹੁਤ ਜ਼ਰੂਰੀ ਹੈ, ਬਹੁਤ ਅਹਿਮ ਹੈ, ਲੋਕਾਂ ਦੇ ਮਨ 'ਚ ਇੱਕ ਡਰ ਵੀ ਹੈ ਕਿ ਗੈਸ ਦਾ ਕੈਪਸੂਲ ਖਾਣਾ ਪੈਂਦਾ, ਹਾਲਾਂਕਿ ਉਹ ਗੈਸ ਦਾ ਕੈਪਸੂਲ ਹੈ ਕਿ ਕਾਹਦਾ ਕੈਪਸੂਲ ਹੈ, ਤੁਸੀਂ ਐਕਸਪਲੇਨ ਕਰਿਓ ਵੀ ਗੈਸ ਦਾ ਕੈਪਸੂਲ ਮਜਬੂਰੀ 'ਚ ਖਾਣਾ ਪੈਂਦਾ, ਪਰ ਜੇ ਰੈਗੂਲਰ ਖਾ ਲਿਆ ਤਾਂ ਇਹ ਵੀ ਇੱਕ ਮਿੱਥ ਹੈ ਕਿ ਕੈਂਸਰ ਹੋ ਜਾਣਾ।
ਹਾਂਜੀ, ਬਿਲਕੁਲ ਜੀ। ਕਈ ਲੋਕ ਸਾਨੂੰ ਆ ਕੇ ਕੁਐਸਚਨ ਪੁੱਛਦੇ ਨੇ।
ਜੀ।
ਜੋ ਰੈਗੂਲਰ ਗੈਸ ਦੇ ਕੈਪਸੂਲ ਖਾਣ ਦੇ ਨਾਲ ਕੈਂਸਰ ਤਾਂ ਬਿਲਕੁਲ ਨਹੀਂ ਹੁੰਦਾ।
ਅੱਛਾ, ਹੁਣ ਇਦਾਂ ਨਾ ਕਹੋ ਕਈ ਦੋ ਦੋ ਨਾ ਖਾਣ ਲੱਗ ਪੈਣ।
ਇਹ ਕੈਂਸਰ ਨੂੰ ਨਹੀਂ, ਕੈਂਸਰ ਪ੍ਰੀਵੈਂਟ ਕਰਦਾ ਹੈ। ਜਿੱਦਾਂ ਅਲਸਰ ਨਹੀਂ ਬਣੂਗਾ, ਅਲਸਰ ਤੋਂ ਕੈਂਸਰ ਨਹੀਂ ਬਣੇਗਾ।
ਓਕੇ। ਜੀ।
ਦੂਜੀ ਗੱਲ ਇਹ ਹੈਗੀ ਹੈ ਕਿ ਜੇ ਆਪਾਂ ਜ਼ਿਆਦਾ ਚਿਰ ਦੀ ਗੱਲ ਕੀਤੀ ਜਾਵੇ ਵੀ 1 ਸਾਲ, 2 ਸਾਲ ਰੈਗੂਲਰ ਜਿਹੜਾ ਖਾਂਦਾ ਹੈ, ਉਹਦੇ ਕਈ ਵਾਰ ਗੁਰਦਿਆਂ 'ਤੇ ਥੋੜ੍ਹਾ ਇਫੈਕਟ ਆ ਜਾਂਦਾ ਹੈ, ਇਮਿਊਨਿਟੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਕਿਸੇ ਤਰ੍ਹਾਂ ਦੇ ਥੋੜ੍ਹੇ ਪੇਟ ਦੇ ਵਿੱਚ ਚੇਂਜਿਸ ਆ ਜਾਂਦੇ ਆ, ਲੇਕਿਨ ਉਹ ਕੈਂਸਰ ਕਦੇ ਨਹੀਂ ਹੁੰਦੇ।
ਹੂੰ। ਅੱਛਾ, ਕਈ ਲੋਕ ਸਰ ਇਹ ਵੀ ਕਹਿੰਦੇ 20-20 ਸਾਲ ਤੋਂ ਖਾ ਰਹੇ ਆ ਵੀ ਸਾਨੂੰ ਤਾਂ ਕੋਈ ਤਕਲੀਫ ਨਹੀਂ ਹੈ।
ਹਾਂਜੀ, ਬਿਲਕੁਲ।
ਉਹ ਇਮਿਊਨਿਟੀ ਤੇ ਡਿਪੈਂਡ ਕਰਦਾ।
ਜਦੋਂ ਮੈਂ ਕਿਸੇ ਨੂੰ ਵੀ ਗੈਸ ਦਾ ਕੈਪਸੂਲ ਦਿੰਦਾ ਹੈ, ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਆਪਣਾ ਲਾਈਫ ਸਟਾਈਲ ਬਦਲੋ।
ਹੂੰ
ਕਈਆਂ ਦੀ ਮਜਬੂਰੀ ਹੁੰਦੀ ਹੈ, ਉਹ ਜ਼ਿਆਦਾ ਮੋਟਾਪਾ ਹੁੰਦਾ ਹੈ, ਗੋਡੇ ਖਰਾਬ ਹੁੰਦੇ ਆ, ਲਾਈਫ ਸਟਾਈਲ ਨਹੀਂ ਬਦਲ ਸਕਦੇ, ਹੋਰ ਕਈ ਤਰ੍ਹਾਂ ਦੀਆਂ ਮਜਬੂਰੀਆਂ ਹੁੰਦੀਆਂ, ਉਹਨਾਂ ਨੂੰ ਰੈਗੂਲਰ ਖਾਣਾ ਪੈਂਦਾ।
ਹੂੰ ਹੂੰ ਜੀ।
ਜਿਹੜੇ ਆਪਣਾ ਲਾਈਫ ਸਟਾਈਲ ਬਦਲ ਲੈਂਦੇ ਆ, ਸਾਡੇ ਕਹਿਣ ਦੇ ਹਿਸਾਬ ਨਾਲ ਕਰਦੇ ਆ, ਉਹਨਾਂ ਦੇ ਅਸੀਂ ਹੌਲੀ ਹੌਲੀ ਸਾਰੇ ਕੈਪਸੂਲ ਬੰਦ ਕਰ ਦਿੰਦੇ।
ਜੀ ਸਰ, ਅਗਲੀ ਜਿਹੜੀ ਚਰਚਾ ਆਪਾਂ ਕਰਨੀ ਹੈ ਉਹ ਹੈਪੇਟਾਈਟਸ ਦੀ ਹੈ।
ਹਾਂਜੀ।
ਕਾਲੇ ਪੀਲੀਏ ਦੇ, ਚਿੱਟੇ ਪੀਲੀਏ ਦੀ ਗੱਲ ਕਰਨੀ ਹੈ। ਕਿੰਨੇ ਕੁ ਮਰੀਜ਼ ਰੋਜ਼ਾਨਾ ਇੱਥੇ ਆਉਂਦੇ ਤੁਹਾਡੇ ਕੋਲ ਚਿੱਟੇ ਪੀਲੀਏ ਤੇ ਕਾਲੇ ਪੀਲੀਏ?
ਕਾਲੇ ਪੀਲੀਆ, ਇੱਕ ਤਾਂ ਗੱਲ ਜਿਹੜੀ ਹੈਗੀ ਵੀ ਅੱਖਾਂ ਪੀਲੀਆਂ ਹੋਣੀਆਂ, ਵੀ ਉਹਨੂੰ ਆਪਾਂ ਪੀਲੀਆ ਕਹਿ ਦਿੰਦੇ ਹਾਂ। ਵੀ ਅੱਖਾਂ ਪੀਲੀਆਂ ਹੋਣੀਆਂ ਅਤੇ ਪਿਸ਼ਾਬ ਪੀਲਾ ਆਉਣਾ। ਉਹਦੇ ਵਿੱਚ ਕਈ ਤਰ੍ਹਾਂ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਰੈਗੂਲਰ, ਜਿਵੇਂ ਕਈਆਂ ਨੂੰ ਬੁਖਾਰ ਦੇ ਨਾਲ ਅੱਖਾਂ ਪੀਲੀਆਂ ਹੋ ਗਈਆਂ, ਠੰਡ ਕਾਂਬਾ ਲੱਗ ਕੇ ਬੁਖਾਰ ਚੜ੍ਹਿਆ, ਅੱਖਾਂ ਪੀਲੀਆਂ ਹੋ ਗਈਆਂ। ਉਹਨੂੰ ਆਪਾਂ ਹੈਪੇਟਾਈਟਿਸ ਏ ਅਤੇ ਈ ਕਹਿ ਦਿੰਦੇ ਹਾਂ, ਜਿਹੜੇ ਕੋਈ ਮਤਲਬ ਜ਼ਿਆਦਾ ਸੀਰੀਅਸ ਨਹੀਂ ਹੁੰਦੇ, ਸੈਲਫ ਲਿਮਿਟਿੰਗ ਹੁੰਦੇ ਆ ਕਹਿ ਲਓ, ਆਪਣੇ ਆਪ ਠੀਕ ਹੋਣ ਵਾਲੇ ਹੁੰਦੇ ਆ। ਕਈ ਪਰਸੈਂਟ ਲੋਕਾਂ ਨੂੰ ਇਲਾਜ ਮਤਲਬ ਦਾਖਲਾ ਕਰਨ ਦੀ ਲੋੜ ਪੈਂਦੀ ਹੈ ਅਤੇ ਲੇਕਿਨ ਉਹ ਪੂਰੀ ਤਰ੍ਹਾਂ ਠੀਕ ਹੋ ਜਾਂਦੇ। ਜਿਹੜੇ ਹੈਪੇਟਾਈਟਿਸ ਬੀ ਅਤੇ ਸੀ, ਜਿਹਨੂੰ ਕਾਲਾ ਪੀਲੀਆ ਸੀ ਨੂੰ ਕਹਿ ਦਿੰਦੇ ਆ, ਬੀ ਨੂੰ ਕਈ ਲੋਕ ਚਿੱਟਾ ਪੀਲੀਆ ਕਹਿ ਦਿੰਦੇ ਆ, ਅਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਪੇਸ਼ੈਂਟ ਕਈ ਵਾਰ ਪੇਸ਼ੈਂਟ ਨੂੰ ਪੀਲੀਆ ਹੁੰਦਾ ਹੀ ਨਹੀਂ ਗਾ। ਉਹ ਸਿਰਫ ਉਹਦਾ ਟੈਸਟ ਕਰਾਇਆ, LFT ਖਰਾਬ ਹੋ ਗਿਆ, ਜਾਂ ਕਿਤੇ ਬਲੱਡ ਦੇਣ ਗਿਆ, ਉੱਥੇ ਪਤਾ ਲੱਗ ਗਿਆ ਵੀ ਸਾਨੂੰ ਕਾਲਾ ਪੀਲੀਆ ਅਤੇ ਚਿੱਟਾ ਪੀਲੀਆ ਹੈਗਾ। ਅਤੇ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ ਕਿ ਉਹਨਾਂ ਨੂੰ ਅੱਗੇ ਟੈਸਟ ਕਰਾਉਣ ਦੇ ਬਹੁਤ ਜ਼ਰੂਰੀ ਹੈਗਾ ਹੈ ਕਿ ਅੱਗੇ ਉਹ ਟੈਸਟ ਕਰਾਉਣ ਆਪਣੇ, ਇਸ ਚੀਜ਼ ਨੂੰ ਲੁਕਾਉਣ ਦੀ ਲੋੜ ਨਹੀਂ ਹੈਗੀ। ਜਿਹੜਾ ਕਾਲਾ ਪੀਲੀਆ, ਉਹਦਾ ਤਾਂ ਇੱਕ ਸ਼ੋਰਟ ਟਰਮ ਦਾ ਕੋਰਸ ਹੁੰਦਾ ਹੈ 3 ਮਹੀਨੇ ਦਾ, ਅਸੀਂ ਕਰਕੇ ਉਹਦਾ ਇਲਾਜ ਕਰ ਦਿੰਦੇ ਹਾਂ। ਚਿੱਟਾ ਜਿਹੜਾ ਹੈਪੇਟਾਈਟਿਸ ਬੀ ਹੈਗਾ, ਉਹਦਾ ਆਪਾਂ ਕੁਛ ਟਾਈਮ ਲੰਬਾ ਇਲਾਜ ਕਰਦੇ, ਕਈਆਂ ਨੂੰ ਲੋੜ ਪੈਂਦੀ, ਕਈਆਂ ਨੂੰ ਨਹੀਂ ਪੈਂਦੀ।
ਜੀ ਸਰ, ਪੈਂਕਰੀਆਸ ਦੀ ਗੱਲ ਕਰੀਏ, ਲੋਕ ਡਰਦੇ ਨੇ ਉਹਦਾ ਇਲਾਜ ਕਰਾਉਣ ਤੋਂ, ਕਹਿੰਦੇ ਕਿ ਇੰਜੈਕਸ਼ਨ ਹੀ ਲਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਆ ਔਰ ਫਿਰ ਕਈ ਵੇਲੇ ਆਪਰੇਸ਼ਨ ਕੀਤਾ ਜਾਂਦਾ। ਕਿ ਆਪਰੇਸ਼ਨ ਹੀ ਹੱਲ ਹੈ ਜਾਂ ਮੈਡੀਸਨ ਨਾਲ ਵੀ ਰਿਕਵਰੀ ਹੋ ਸਕਦੀ, ਕਵਰ ਹੋ ਸਕਦਾ ਟ੍ਰੀਟਮੈਂਟ?
ਦੋ ਤਰ੍ਹਾਂ ਦੇ ਪੈਨਕ੍ਰੀਆਸ ਦੀ ਆਪਾਂ ਗੱਲ ਕਰਾਂਗੇ। ਇੱਕ ਹੈ ਐਕਿਊਟ ਪੈਨਕ੍ਰੀਆਟਾਈਟਿਸ, ਜਿਹੜਾ ਡਰਿੰਕ ਕਰਨ ਤੋਂ ਬਾਅਦ ਹੁੰਦਾ ਜਾਂ ਆਪਣੇ ਪਿੱਤੇ 'ਚ ਪੱਥਰੀ ਹੈਗੀ ਜਿਹਨੂੰ ਆਪਾਂ ਇਗਨੋਰ ਕਰ ਦਿੱਤਾ, ਉਹ ਆ ਕੇ ਆਪਣੇ ਪੈਨਕ੍ਰੀਆਸ 'ਚ ਫਸ ਜਾਂਦੀ ਹੈ ਅਤੇ ਪੈਨਕ੍ਰੀਆਟਾਈਟਿਸ ਕਰ ਦਿੰਦੀ ਹੈ। ਦੂਸਰਾ ਪੈਨਕ੍ਰੀਆਟਾਈਟਿਸ ਹੈਗਾ ਕਰੋਨਿਕ, ਜਿਹੜਾ ਲੰਬੇ ਸਮੇਂ ਤੋਂ ਚੱਲ ਰਿਹਾ ਪੇਸ਼ੈਂਟ ਨੂੰ। ਜਿਹੜਾ ਐਕਿਊਟ ਪੈਨਕ੍ਰੀਆਟਾਈਟਿਸ ਹੈਗਾ, ਉਹ ਇੱਦਾਂ ਦੀ ਬਿਮਾਰੀ ਹੈਗੀ, ਪੇਟ ਦੇ ਵਿੱਚ ਬਹੁਤ ਜ਼ਿਆਦਾ ਸਵੈਲਿੰਗ ਹੋ ਗਈ ਅਤੇ ਉਹਨੂੰ ਠੀਕ ਹੁੰਦਿਆਂ ਹੁੰਦਿਆਂ 3 ਹਫ਼ਤੇ ਲੱਗ ਜਾਂਦੇ। ਉਹਦੇ ਵਿੱਚ ਉਹਨੂੰ ਇੰਜੈਕਸ਼ਨ ਵੀ ਲੱਗਦੇ, ਗੋਲੀਆਂ ਵੀ ਲੱਗਦੀਆਂ, ਅਤੇ ਜਦੋਂ ਉਹ ਠੀਕ ਹੁੰਦਾ ਹੁੰਦਾ ਅੰਦਰ ਇੱਕ ਤਰ੍ਹਾਂ ਦੀ ਸਵੈਲਿੰਗ ਹੁੰਦੀ ਹੈ, ਹੌਲੀ ਹੌਲੀ ਉਹ ਗੋਲਾ ਬਣ ਜਾਂਦਾ ਆਪਣਾ, ਕੰਸੋਲੀਡੇਟ ਹੋ ਜਾਂਦਾ ਕਹਿ ਲਓ। ਉਹਨੂੰ ਆਪਾਂ ਸਿਊਡੋਸਿਸਟ ਕਹਿ ਦਿੰਦੇ ਹਾਂ ਜਾਂ ਵਾਲਡ ਆਫ ਨੈਕਰੋਸਿਸ ਅਸੀਂ ਆਪਣੇ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ। ਇੱਕ ਤਰ੍ਹਾਂ ਦਾ ਉਹ ਪੱਸ ਦਾ ਗੋਲਾ ਬਣ ਜਾਂਦਾ ਹੈ। ਉਹਨੂੰ ਫਿਰ ਆਪਾਂ ਨੂੰ ਅੰਦਰੋਂ ਐਂਡੋਸਕੋਪੀ ਰਾਹੀਂ ਜਾਂ ਬਾਹਰੋਂ ਨਾਲੀ ਪਾ ਕੇ ਡਰੇਨ ਕਰਨਾ ਪੈਂਦਾ। ਇਹਦਾ ਥੋੜ੍ਹਾ ਜਿਹਾ ਇਸ ਬਿਮਾਰੀ ਦਾ ਲੰਬਾ ਅਤੇ ਟੀਡੀਅਸ ਇਲਾਜ ਹੈਗਾ। ਇਹਨੂੰ ਸਮਝਣ ਦੀ ਲੋੜ ਹੈਗੀ ਆ। ਜਦੋਂ ਤੁਸੀਂ ਸਾਡੇ ਕੋਲ ਆਉਂਦੇ ਆ, ਕੋਈ ਮਰੀਜ਼ ਆਉਂਦਾ, ਅਸੀਂ ਉਹਨੂੰ ਡਿਟੇਲ ਦੇ ਵਿੱਚ ਉਹਦਾ ਪੂਰਾ ਕੋਰਸ ਸਮਝਾਉਂਦੇ ਹਾਂ। ਕਰੋਨਿਕ ਪੈਨਕ੍ਰੀਆਟਾਈਟਿਸ ਦਾ ਵੀ ਇੱਦਾਂ ਹੀ ਹੈ, ਕੁਛ ਟਾਈਮ ਦਵਾਈ ਲੰਬੀ ਖਾਣੀ ਪੈਂਦੀ ਹੈ। ਜਿਹੜਾ ਆਪਣਾ ਅੰਦਰਲਾ ਅੰਗ ਕੰਮ ਕਰਨਾ ਬੰਦ ਕਰ ਗਿਆ ਹੈਗਾ, ਉਹਦੇ ਲਈ ਆਪਾਂ ਨੂੰ ਦਵਾਈ ਰੈਗੂਲਰ ਖਾਣੀ ਹੀ ਪੈਂਦੀ ਹੈਗੀ।
ਮਤਲਬ ਇਲਾਜ ਹੈ?
ਇਲਾਜ ਹੈਗਾ, ਪੂਰੀ ਤਰ੍ਹਾਂ ਇਲਾਜ ਹੈਗਾ, ਬਸ ਪੇਸ਼ੈਂਟ ਹੌਸਲਾ ਰੱਖ ਕੇ ਇਲਾਜ ਕਰਾਉਂਦਾ ਰਹੇ।
ਭਰੋਸਾ ਵੀ ਰੱਖੇ doctor ਤੇ।
ਹਾਂ, ਬਿਲਕੁਲ ਭਰੋਸਾ ਰੱਖੇ।
ਜੀ, ਅਗਲੀ ਸਰ ਆਪਾਂ ਗੱਲ ਕਰੀਏ ਤਾਂ ਗੱਲ ਇਹ ਹੈ ਕਿ ਜਿਹੜਾ ਕਾਲਾ ਪਖਾਨਾ ਹੈ, ਬੜੀ ਗੰਭੀਰ ਸਮੱਸਿਆ ਹੈ। ਟਾਇਲਟ ਕਾਲੇ ਰੰਗ ਦੀ ਆ ਜਾਂਦੀ ਆ, ਉਹਦਾ ਕਾਰਨ ਕੀ ਹੁੰਦਾ?
ਕਾਲੇ ਰੰਗ ਦੀ ਲੈਟਰਿਨ ਆਉਣਾ ਜ਼ਿਆਦਾਤਰ ਉਹਨਾਂ ਮਰੀਜ਼ਾਂ ਨੂੰ ਹੁੰਦੀ ਹੈ ਜਿਨ੍ਹਾਂ ਦੇ ਪੇਟ ਦੇ ਵਿੱਚ ਜ਼ਖਮ ਨੇ, ਜਿੱਦਾਂ ਅਲਸਰ ਹੋ ਗਿਆ, ਆਪਾਂ ਪਹਿਲਾਂ ਵੀ ਗੱਲ ਕੀਤੀ ਐਸਿਡਿਟੀ ਦੀ, ਅਲਸਰ ਹੋ ਗਏ, ਅਲਸਰ ਦੇ ਵਿੱਚੋਂ ਬਲੀਡਿੰਗ ਨਿਕਲਦੀ ਹੈ, ਜਦੋਂ ਤੱਕ ਉਹ ਲੈਟਰਿਨ ਰਸਤੇ ਪਹੁੰਚਦੀ ਹੈ, ਉਹ ਕਾਲਾ ਬਲੱਡ ਆਪਣਾ ਕਾਲਾ ਹੋ ਜਾਂਦਾ ਹੈ ਅਤੇ ਕਾਲੇ ਰੰਗ ਦੀ ਲੈਟਰਿਨ ਬਿਲਕੁਲ ਲੁੱਕ ਵਰਗੀ ਆਉਂਦੀ ਹੈ। ਇੱਕ ਤਾਂ ਉਹ ਕਾਰਨ ਹੈ। ਦੂਜਾ ਕਾਰਨ ਹੈ ਕਿ ਜਿਹੜਾ ਲੋਕ ਡਰਿੰਕ ਕਰਦੇ ਨੇ, ਉਹਨਾਂ ਦੇ ਖਾਣੇ ਵਾਲੀ ਨਾਲੀ ਦੇ ਵਿੱਚ ਨਸਾਂ ਫੁੱਲ ਜਾਂਦੀਆਂ। ਜਦੋਂ ਉਹ ਫਟਦੀਆਂ ਤਾਂ ਹੌਲੀ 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 ਖੂਨ ਜਦੋਂ ਲੈਟਰਿਨ ਦੇ ਵਿੱਚ ਆਉਂਦਾ ਹੈ ਤਾਂ ਕਾਲੇ ਰੰਗ ਦੀ ਲੈਟਰਿਨ ਕਰਦਾ ਹੈ। ਤੀਜਾ ਕਾਰਨ ਹੈਗਾ ਜੀ ਆਪਣਾ ਸੰਗ੍ਰਹਿਣੀ, ਜਿਹਨੂੰ ਅਸੀਂ IBD ਕਹਿ ਦਿੰਦੇ ਹਾਂ, ਉਹਦੇ ਵਿੱਚ ਵੀ ਕਈ ਵਾਰ ਕਾਲੇ ਰੰਗ ਦੀ ਲੈਟਰਿਨ ਆਉਂਦੀ ਹੈ। ਚੌਥਾ ਜਿਹੜਾ ਆਪਣਾ ਛੋਟੀ ਆਂਤ ਹੈਗੀ, ਅਗਰ ਉਹਦੇ ਵਿੱਚ ਅਲਸਰ ਹੋਣ, ਉਹਦੇ ਕਰਕੇ ਕਾਲੇ ਰੰਗ ਦੀ ਲੈਟਰਿਨ ਆਉਂਦੀ ਹੈ। ਇਹਨੂੰ ਜਾਂਚ ਕਰਨ ਦਾ ਇਹੀ ਤਰੀਕਾ ਹੈ ਜੀ, ਆਪਾਂ ਲੈਟਰਿਨ ਰਸਤੇ ਕੈਮਰਾ ਪਾ ਕੇ ਦੇਖੀਏ ਵੀ ਕਾਲੇ ਰੰਗ ਦੀ ਲੈਟਰਿਨ ਕਿਉਂ ਆਉਂਦੀ ਹੈ, ਪੇਟ ਦੇ ਵਿੱਚ ਅਲਸਰਾਂ ਨੂੰ ਚੈੱਕ ਕਰੀਏ, ਫਿਰ ਉਹਦਾ ਇਲਾਜ ਲਈਏ ਉਸ ਹਿਸਾਬ ਨਾਲ।
ਪਰ ਨਾ ਮਨ 'ਚ ਕਿਤੇ ਨਾ ਕਿਤੇ ਚਿੰਤਾ ਹੁੰਦੀ ਪੇਸ਼ੈਂਟ ਦੇ ਕਿ ਕੈਮਰਾ ਬਾਡੀ ਦੇ ਅੰਦਰ ਜਾਣਾ ਹੈ। ਐਂਡੋਸਕੋਪੀ ਦੇ ਵੀ ਤੁਸੀਂ ਮਾਹਰ ਹੋ, ਮੈਨੂੰ ਜਿੰਨੀ ਕੁ ਜਾਣਕਾਰੀ ਇੱਥੇ ਹਾਸਲ ਹੋਈ ਹੈ, ਪਰ ਪੇਸ਼ੈਂਟ ਦਾ ਡਰ ਕਿਵੇਂ ਕੱਢੋਗੇ ਤੁਸੀਂ?
ਇੱਦਾਂ ਹੈ ਜੀ, ਜਿਹੜਾ ਐਂਡੋਸਕੋਪ ਅਸੀਂ ਕਰਦੇ ਹਾਂ, ਐਂਡੋਸਕੋਪੀ, ਉਹ ਬੜੀ ਇੱਕ ਪਤਲੀ ਟਿਊਬ ਹੁੰਦੀ ਹੈ ਜਿਹੜੀ ਆਪਣੇ ਖਾਣੇ ਵਾਲੀ ਨਾਲੀ ਦੇ ਵਿੱਚ ਜਾਂਦੀ ਹੈ। ਉਹਦਾ ਸਾਹ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਸਾਹ ਆਪਣਾ ਚੱਲਦਾ ਰਹਿੰਦਾ ਪੂਰਾ। ਪੇਸ਼ੈਂਟ ਨੂੰ ਥੋੜ੍ਹਾ ਜਿਹਾ ਖਾਂਸੀ ਆਉਂਦੀ ਆ ਇੱਕ ਅੱਧੇ ਮਿੰਟ ਲਈ, ਅਸੀਂ ਗੱਲ ਸੁੰਨ ਕਰ ਲੈਂਦੇ ਹਾਂ। ਪੇਟ ਦੇ ਵਿੱਚ ਜਦੋਂ ਅਸੀਂ ਪਾਉਂਦੇ ਹਾਂ, ਬਿਲਕੁਲ ਹੀ ਸਲੋਲੀ, ਪੇਸ਼ੈਂਟ ਨੂੰ ਪਤਾ ਹੀ ਨਹੀਂ ਲੱਗਦਾ। ਕਈ ਲੋਕ ਜਦੋਂ ਬਹੁਤ ਜ਼ਿਆਦਾ ਰਿਕੁਐਸਟ ਕਰਦੇ ਆ, ਫਿਰ ਅਸੀਂ ਸੀਡੇਸ਼ਨ ਦੇ ਵਿੱਚ, ਬੇਹੋਸ਼ੀ ਦੇ ਵਿੱਚ ਕਰਦੇ ਹਾਂ। ਬਟ ਹੁਣ ਤੱਕ ਜਿੰਨੀਆਂ ਵੀ ਮੈਂ ਐਂਡੋਸਕੋਪੀਆਂ ਕੀਤੀਆਂ, 5-6 ਹਜ਼ਾਰ, ਮੈਂ ਸਾਰੀਆਂ ਹੀ ਬਿਨਾਂ ਸੀਡੇਸ਼ਨ ਤੋਂ ਕੀਤੀਆਂ ਔਰ ਪੇਨਲੈਸ ਕੀਤੀਆਂ। ਔਰ ਇੱਦਾਂ ਗੱਲ ਕਰੀਏ ਆਪਾਂ ਲੈਟਰਿਨ ਦੇ ਰਸਤੇ ਜਦੋਂ ਪਾਈਪ ਪਾਉਂਦੇ ਹਾਂ, ਉਹ ਅਸੀਂ ਬਿਲਕੁਲ ਸੀਡੇਸ਼ਨ 'ਚ ਹੀ ਪਾਉਂਦੇ ਹਾਂ, ਮਤਲਬ ਬੇਹੋਸ਼ ਕਰਕੇ ਹੀ ਪਾਉਂਦੇ ਹਾਂ, ਕਿਉਂਕਿ ਪੇਨ ਉਹਦੇ ਵਿੱਚ ਵੀ ਨਹੀਂ ਹੁੰਦੀ, ਬਸ ਪੇਸ਼ੈਂਟ ਨੂੰ ਪੇਟ ਫੁੱਲਿਆ ਫੁੱਲਿਆ ਲੱਗਦਾ। ਦੋਨੋਂ ਹੀ ਪ੍ਰੋਸੀਜਰ ਬਹੁਤ ਜ਼ਿਆਦਾ ਸੇਫ ਨੇ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਤੇ ਪਰ ਸਰ, ਮਤਲਬ ਸਵਾਲ ਇੱਕ ਇਹ ਵੀ ਉੱਠਦਾ ਕਿ ਕੈਮਰਾ ਪਾ ਕੇ ਦੇਖਦੇ ਕੀ ਹੋ? ਕਿਉਂਕਿ ਹੁਣ ਤਾਂ ਅਲਟਰਾਸਾਊਂਡ ਵੀ ਹੈਗੀ ਹੈ ਜਾਂ ਟੈਸਟ ਕਰਾ ਲੈਂਦੇ, ਫਿਰ ਇਹੋ ਜਿਹੀ ਕਿਹੜੀ ਚੀਜ਼ ਰਹਿੰਦੀ ਜਿਹੜੀ ਕੈਮਰਾ ਪਾ ਕੇ ਦੇਖਣੀ ਪੈਂਦੀ ਹੈ?
ਹਾਂਜੀ ਹਾਂਜੀ ਹਾਂਜੀ, ਆਪਾਂ ਜਦੋਂ ਅਲਟਰਾਸਾਊਂਡ ਕਰਦੇ ਹਾਂ, ਅਲਟਰਾਸਾਊਂਡ ਦੇ ਵਿੱਚ ਆਪਾਂ ਇੱਕ ਟਿਊਬ ਦਾ ਬਾਹਰਲਾ ਪਾਸਾ ਦੇਖਦੇ ਹਾਂ।
ਜੀ। ਓਕੇ।
ਜਿਹੜਾ ਟਿਊਬ ਦਾ ਅੰਦਰਲਾ ਪਾਸਾ ਹੈਗਾ, ਉਹ ਅਸੀਂ ਕੈਮਰੇ ਨਾਲ ਦੇਖਦੇ ਹਾਂ।
ਜੀ
ਇਹਦੀ ਡਿਸਕਵਰੀ ਇੱਦਾਂ ਹੋਈ ਸੀ ਕਿ ਅੰਦਰ ਕੀ ਚੱਲ ਰਿਹਾ ਹੈਗਾ, ਆਪਾਂ ਨੂੰ ਉਹ ਕਿਸੇ ਵੀ ਟੈਸਟ ਤੋਂ ਨਹੀਂ ਪਤਾ ਲੱਗਣਾ।
ਜੀ ਜੀ।
ਮੋਟਾ ਮੋਟੀ ਚੀਜ਼ ਇੱਕ ਜਿਹੜਾ ਕਹਿ ਲਓ ਕਿਸੇ ਦੀ ਪਿਕਚਰ ਲੈਣੀ ਜਾਂ ਉਹਨੂੰ ਸਿੱਧਾ ਦੇਖ ਲੈਣਾ, ਉਹਦੇ ਵਿੱਚ ਬੜਾ ਹੀ ਫਰਕ ਹੈ। ਕਿਸੇ ਬੰਦੇ ਨੂੰ ਸਿੱਧਾ ਦੇਖਣਾ ਜਾਂ ਉਹਦੀ ਫੋਟੋ ਦੇਖ ਲੈਣੀ, ਇਹ ਫਰਕ ਹੈਗਾ।
ਹੂੰ ਹੂੰ ਲਾਈਫ ਥ੍ਰੈਟਨਿੰਗ ਨਹੀਂ ਹੈ ਕੋਈ?
ਬਿਲਕੁਲ ਵੀ ਨਹੀਂ ਜੀ, ਕੋਈ ਬਿਲਕੁਲ ਵੀ ਲਾਈਫ ਥ੍ਰੈਟਨਿੰਗ ਨਹੀਂ ਹੈ ਜੀ।
ਲੋਕ ਡਰਦੇ ਨੇ ਕਿ ਕੁਝ ਹੋ ਜਾਏਗਾ। ਜੀ। ਅੱਛਾ ਸਰ, IBS ਦੀ ਗੱਲ ਕਰੀਏ, ਅੱਜ ਕੱਲ੍ਹ ਇਹ ਬਿਮਾਰੀ ਪੈਰ ਪਸਾਰ ਰਹੀ ਹੈ।
ਹਾਂਜੀ।
ਮਾਨਸਿਕ ਤਣਾਅ ਕਰਕੇ ਵੀ IBS ਹੋ ਜਾਂਦੀ ਹੈ?
ਬਿਲਕੁਲ ਜੀ। IBS ਇੱਕ ਉਹੀ ਬਿਮਾਰੀ ਹੈਗੀ ਆ ਜਿਹਦੇ ਵਿੱਚ ਆਪਣੀਆਂ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਪੇਟ ਦੀਆਂ ਜਿਹੜੀਆਂ ਨਸਾਂ ਹੈਗੀਆਂ ਉਹ ਜ਼ਿਆਦਾ ਜ਼ਿਆਦਾ ਕੰਮ ਕਰਨ ਲੱਗ ਜਾਣ ਜਾਂ ਫਿਰ ਘੱਟ ਕੰਮ ਕਰਨ ਲੱਗ ਜਾਣ। ਅਤੇ ਅਗਰ ਜ਼ਿਆਦਾ ਕੰਮ ਕਰਦੀਆਂ, ਉਹ ਆਪਾਂ ਨੂੰ ਡਾਇਰੀਆ ਕਰਾਉਂਦੀਆਂ ਨੇ, ਮਤਲਬ ਪਤਲੇ ਲੈਟਰੀਨ ਆਉਣ ਲੱਗ ਜਾਂਦੀ ਹੈ, ਪਤਲੀ ਟੋਇਲਟ ਆਉਂਦੀਆਂ ਨੇ। ਜੇ ਉਹ ਘੱਟ ਕੰਮ ਕਰਨ ਲੱਗ ਜਾਣ, ਫਿਰ ਕੌਂਸਟੀਪੇਸ਼ਨ ਹੋ ਜਾਂਦੀ ਆ, ਬੰਨ ਪੈ ਜਾਂਦਾ ਹੈ। ਇਹਦਾ ਲੰਬਾ ਇਲਾਜ ਹੈ, ਇਹਦੇ ਕਈ ਤਰੀਕੇ ਦੇ ਇਲਾਜ ਹੈ। ਇਹਦਾ ਹਜੇ ਤੱਕ ਜ਼ਿਆਦਾਤਰ ਸਾਇੰਟਿਸਟਾਂ ਨੂੰ ਇਹਦੀ ਸਮਝ ਵੀ ਨਹੀਂ ਹੈ ਪ੍ਰੋਪਰਲੀ ਵੀ ਇਹ ਕਿਉਂ ਹੈ।
Anxiety ਕਾਰਨ ਹੈ ਜੀ IBS ਦਾ?
ਬਿਲਕੁਲ ਜੀ, ਐਂਗਜ਼ਾਇਟੀ, ਡਿਪਰੈਸ਼ਨ ਹੋਣਾ, ਇਹ ਵੀ ਕਾਰਨ ਹੈਗਾ।
ਜ਼ਿਆਦਾ ਕੌਫੀ ਪੀਣਾ, ਚਾਹ ਪੀਣਾ ਵੀ ਹੋ ਜਾਂਦਾ?
ਜ਼ਿਆਦਾ ਕੌਫੀ ਪੀਣ ਦੇ ਨਾਲ ਆਪਾਂ ਨੂੰ ਪੇਟ ਦੇ ਵਿੱਚ ਅਲਸਰਸ ਹੋਣ ਦੇ, ਐਸੀਡਿਟੀ ਹੋਣ ਦੇ, ਇਹ ਸਭ ਚਾਂਸਿਸ ਜ਼ਿਆਦਾ ਨੇ। IBS ਹਾਂ, ਮਾਨਸਿਕ ਤਣਾਅ ਨਾਲ ਜ਼ਿਆਦਾ ਇਹਦਾ।
ਮਾਨਸਿਕ ਤਣਾਅ ਨਾਲ ਜੁੜਿਆ। ਅੱਛਾ, ਬਹੁਤੇ ਲੋਕ ਨਾ ਸਰ ਸ਼ਿਕਾਇਤ ਕਰਦੇ ਆ ਕਿ IBS ਸਾਨੂੰ ਕਿਹਾ ਗਿਆ ਔਰ ਅਸੀਂ ਕੁਝ ਵੀ ਖਾਂਦੇ ਉਹ ਪਚਦਾ ਨਹੀਂ, ਜਦੋਂ ਵੀ ਖਾ ਲੈਂਦੇ ਹਾਂ, ਫਿਰ ਜਦੋਂ ਚਾਹ ਪੀ ਲੈਂਦੇ ਹਾਂ ਜਾਂ ਕੋਈ ਪਾਣੀ ਪੀ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਪ੍ਰੈਸ਼ਰ ਬਣਦਾ, ਫਿਰ ਉਸ ਤੋਂ ਬਾਅਦ ਜਾ ਕੇ ਉਹ ਕਹਿੰਦੇ ਕਿ ਸਾਨੂੰ ਟੋਇਲਟ ਜਾਣਾ ਪੈਂਦਾ, ਲੈਟਰਿਨ ਆਉਂਦੀ ਹੈ, ਬਾਰ-ਬਾਰ ਜਾਣਾ ਪੈਂਦਾ, ਲੂਜ਼ ਮੋਸ਼ਨ ਵੀ ਨਹੀਂ ਹੈ, ਦਸਤ ਵੀ ਨਹੀਂ ਕਹਿ ਸਕਦੇ, ਲੇਕਿਨ ਖਾਧਾ ਪੀਤਾ ਨਹੀਂ ਉਹ ਕਹਿੰਦੇ ਪਚਦਾ।
ਹਾਂਜੀ ਹਾਂਜੀ।
ਉਹ ਕਿਹੜੀ ਸਟੇਟ ਹੈ ਜੀ?
ਇਹ ਵੀ IBS ਦਾ ਹੀ ਪਾਰਟ ਹੈਗਾ। ਇਹੀ ਜਦੋਂ ਸਾਨੂੰ ਮਰੀਜ਼ ਕਹਿੰਦਾ ਇਹ ਵਾਲੀਆਂ ਚੀਜ਼ਾਂ, ਉਹਦੇ ਵਿੱਚ ਫਿਰ ਅਸੀਂ ਰੈੱਡ ਫਲੈਗ ਸਾਈਨ ਦੇਖਦੇ ਹਾਂ ਕਿ ਵੀ ਪੇਸ਼ੈਂਟ ਨੂੰ ਖਤਰਨਾਕ ਸਾਈਨ ਤਾਂ ਨਹੀਂ ਹੈ, ਜਿੱਦਾਂ weight loss ਹੋਣਾ, ਖੂਨ ਦੇ ਵਿੱਚ ਲੈਟਰਿਨ ਦੇ ਰਾਹੀਂ ਖੂਨ ਆਉਣਾ ਜਾਂ ਕਾਲੀ ਲੈਟਰਿਨ ਆਉਣਾ ਜਾਂ ਬਾਰ-ਬਾਰ ਉਲਟੀਆਂ ਨਾਲ ਆਉਣਾ ਜਾਂ ਬੁਖਾਰ ਹੋਣਾ ਜਾਂ ਬਹੁਤ ਜ਼ਿਆਦਾ ਸਵੀਅਰ ਪੇਨ ਹੋਣਾ।
ਜੀ। ਹੂੰ ਜੀ।
ਅਗਰ ਇਹ ਸਭ ਚੀਜ਼ਾਂ ਨਹੀਂ ਹੈਗੀਆਂ ਤਾਂ ਫਿਰ ਉਹਨੂੰ ਅਸੀਂ IBS ਦੇ ਲਾਈਨ 'ਤੇ ਟਰੀਟ ਕਰਦੇ ਹਾਂ, ਉਹਨੂੰ ਸਮਝਾਉਂਦੇ ਹਾਂ, ਉਹਨੂੰ ਡਾਈਟ ਦਿੰਦੇ ਹਾਂ, ਟਰੀਟਮੈਂਟ ਦਿੰਦੇ ਹਾਂ।
ਹੂੰ ਹੂੰ
ਜ਼ਿਆਦਾਤਰ ਪੇਸ਼ੈਂਟਾਂ ਨੂੰ ਫਰਕ ਪੈ ਜਾਂਦਾ ਹੈ।
ਜੀ।
ਹਾਂਜੀ।
ਤੇ ਸਰ ਜਿਹੜੇ ਹੁਣ ਤੁਹਾਨੂੰ ਦੇਖ ਰਹੇ ਆ, ਜਿਨ੍ਹਾਂ ਦਾ ਮਨ ਬਣ ਗਿਆ ਕਿ ਯਾਰ ਆਪਾਂ ਨਾ ਤਾਂ ਹੁਣ ਚੰਡੀਗੜ੍ਹ ਜਾਣਾ, ਨਾ ਜਲੰਧਰ ਜਾਣਾ, ਨਾ ਲੁਧਿਆਣੇ ਜਾਣਾ, ਆਪਾਂ ਇੱਕ ਵਾਰ ਸੁਖਰਾਜ ਜੀ ਕੋਲ ਜਾਣਾ, ਕਿਉਂਕਿ ਸਿਹਤ ਸਭ ਤੋਂ ਵੱਡਾ ਖਜ਼ਾਨਾ, ਇੱਥੇ ਆ ਕੇ ਸਿਹਤ ਦਾ ਸੁੱਖ ਮਿਲ ਗਿਆ ਤਾਂ ਫਿਰ ਰਾਜ ਹੀ ਆ।
ਜ਼ਰੂਰ ਜੀ।
ਜਿਹੜਾ ਬੰਦਾ ਤੰਦਰੁਸਤ ਹੈ ਉਹ ਰਾਜ ਹੀ ਕਰਦਾ ਦੁਨੀਆ ਤੇ।
ਬਿਲਕੁਲ।
ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ।
ਪਰਚੀ ਕਿਤੇ ਬਹੁਤੀ ਮਹਿੰਗੀ ਤਾਂ ਨਹੀਂ? ਹਰ ਆਏ ਬੰਦੇ ਨੂੰ ਕਿਤੇ ਟੈਸਟ ਤਾਂ ਨਹੀਂ ਲਿਖ ਦਿੰਦੇ, ਜਾਂ ਹਰ ਆਏ ਬੰਦੇ ਨੂੰ ਕਿਤੇ ਇਹ ਤਾਂ ਨਹੀਂ ਕਹਿੰਦੇ ਕਿ ਮੈਂ ਕੈਮਰਾ ਤਿਆਰ ਹੀ ਰੱਖਿਆ ਆ, ਜਾਂ ਗੱਲ ਸੁਣਦੇ ਵੀ ਕਿ ਨਹੀਂ ਸੁਣਦੇ? ਜਿਹੜੇ ਉਹਨਾਂ ਦੇ ਡਾਊਟਸ ਨੇ, ਪਰਿਵਾਰਕ ਜੀ ਦੇਖ ਰਹੇ, ਉਹ ਮੈਂ ਚਾਹੁੰਦਾ ਕਲੀਅਰ ਕਰ ਦਿਓ।
ਹਾਂਜੀ। ਹਾਂ, ਤੁਸੀਂ ਸਾਡੇ ਕੋਲ ਆਓ ਇੱਕ ਵਾਰ।
ਜੀ।
ਜਿਹੜੇ ਮੇਰੇ ਕੋਲ ਪੇਸ਼ੈਂਟ ਹੁਣ ਤੱਕ ਆਏ ਨੇ, ਉਹਨਾਂ ਨਾਲ ਮੈਂ ਜਿੰਨੀ ਵੀ ਗੱਲਬਾਤ ਕੀਤੀ ਹੈ ਕਿ 15-20 ਮਿੰਟ ਐਟਲੀਸਟ ਉਹ ਮੈਨੂੰ ਆਪਣੀ ਪੂਰੀ ਸਟੋਰੀ ਸੁਣਾਉਂਦੇ ਆ, ਚਾਹੇ ਚਾਹੇ ਆਲਰੇਡੀ ਉਹ ਕਈ doctor ਨੂੰ ਦਿਖਾ ਰਹੇ ਹੋਣ ਜਾਂ ਇੱਥੇ ਵੀ ਦਿਖਾ ਰਹੇ ਹੋਣ।
ਲੱਗ ਜਾਂਦੇ ਆ ਜੀ। ਸਰ, ਜਿਹਨੂੰ ਸਵੇਰੇ 40 ਮਿੰਟ ਬਾਥਰੂਮ 'ਚ ਲੱਗਦੇ ਆ, ਜੇ ਉਹਨੇ 15 ਮਿੰਟ ਸਟੋਰੀ ਨਹੀਂ ਸੁਣਾਈ ਤਾਂ ਫਿਰ ਕੀ ਸੁਣਾਇਆ ਜੀ?
ਹਾਂ। ਹਾਂਜੀ। ਹਾਂ, ਅਤੇ ਉਹ ਮੈਂ ਉਹਨਾਂ ਦੀ ਪੂਰੀ ਆਰਾਮ ਨਾਲ ਸੁਣਦਾ ਸਟੋਰੀ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਅਸੈਸ ਕਰਦੇ ਹਾਂ ਕਿ whether really patient required that test or not.
ਜੀ ਜੀ।
ਤਾਂ ਉਸ ਤੋਂ ਬਾਅਦ ਫਿਰ ਅਸੀਂ ਅੱਗੇ ਕਨਕਲੂਜ਼ਨ 'ਤੇ ਹੁੰਦੇ ਹਾਂ ਕਿ ਤੈਨੂੰ ਟੈਸਟ ਚਾਹੀਦਾ ਜਾਂ ਨਹੀਂ ਚਾਹੀਦਾ ਜਾਂ ਕਿੱਦਾਂ ਵੀ, ਉਹ ਵੀ ਪੇਸ਼ੈਂਟ ਨਾਲ ਡਿਸਕਸ ਕਰਨ ਤੋਂ ਬਾਅਦ।
ਜੀ ਜੀ।
ਹਾਂਜੀ।
ਤੁਸੀਂ ਸਰ ਨਵਾਂ ਸ਼ਹਿਰ ਚ ਆਏ ਹੋ, ਨਵਾਂ ਸ਼ਹਿਰ ਚ ਹੁਣ ਜਿਹੜੇ ਪੇਸ਼ੈਂਟਸ ਤੁਹਾਡੇ ਕੋਲ ਆਉਂਦੇ ਆ, ਜ਼ਿਆਦਾਤਰ ਕਿਸ ਬਿਮਾਰੀ ਨਾਲ ਜਿਹੜੇ ਜੂਝ ਰਹੇ ਹੁੰਦੇ ਉਹ ਆਉਂਦੇ ਆ ਜੀ?
ਹਾਂਜੀ। ਜ਼ਿਆਦਾਤਰ ਤਾਂ ਐਸਿਡਿਟੀ ਵਾਲੇ ਪੇਸ਼ੈਂਟ, IBS ਵਾਲੇ ਪੇਸ਼ੈਂਟ ਇਹ ਜ਼ਿਆਦਾ ਨੇ, ਪੇਟ ਦਰਦ ਵਾਲੇ ਪੇਸ਼ੈਂਟ ਇਹ ਜ਼ਿਆਦਾ ਨੇ, ਫੈਟੀ ਲੀਵਰ ਵਾਲੇ ਪੇਸ਼ੈਂਟ ਜ਼ਿਆਦਾ ਨੇ।
ਹੂੰ ਹੂੰ ਮੇਰੇ ਫਿਰ ਤਾਂ ਕੋਈ ਰਿਹਾ ਹੀ ਨਹੀਂ, ਸਾਰੀਆਂ ਬਿਮਾਰੀਆਂ ਤੁਸੀਂ ਗਿਣਾ ਦਿੱਤੀਆਂ।
ਹਾਂਜੀ, ਹਾਂ।
ਮਤਲਬ ਮੇਨ ਚੀਜ਼ ਹੈ ਕਿ ਜੀਵਨ ਸ਼ੈਲੀ ਵੀ ਬਦਲਣੀ ਪੈਣੀ ਹੈ ਔਰ doctor ਸਾਹਿਬ ਕੋਲ ਤਜਰਬਾ ਬਹੁਤ ਵੱਡਾ, ਜਿਵੇਂ ਕਿਹਾ ਕਿ ਤਜਰਬੇਕਾਰ ਚਿਕਿਤਸਕ ਨੇ। ਔਰ ਤੁਸੀਂ ਦੇਖੋ ਡਿਗਰੀ ਕਿੱਡੀ ਵੱਡੀ ਹੈ, ਦਇਆਨੰਦ ਤੱਕ ਕੇ ਪੜ੍ਹੇ ਨੇ, ਉਸ ਤੋਂ ਅੱਗੇ ਵੀ ਉੜੀਸਾ ਜਾ ਕੇ ਪੜ੍ਹਾਈ ਕੀਤੀ ਹੈ। 10 ਸਾਲ ਹੋ ਗਏ, ਇੱਕ ਦਹਾਕਾ ਹੋ ਗਿਆ ਮਰੀਜ਼ਾਂ ਦਾ ਇਲਾਜ ਕਰਦੇ ਹੋਏ। ਤਾਂ ਤੁਸੀਂ ਜੇਕਰ ਕਿਸੇ ਗੰਭੀਰ ਬਿਮਾਰੀ ਤੋਂ ਪੀੜਤ ਹੋ, ਚੰਡੀਗੜ੍ਹ ਦੇ ਗੇੜੇ ਗੇੜੇ ਮਾਰ ਕੇ ਥੱਕ ਗਏ ਹੋ, ਜਲੰਧਰ ਦੇ ਗੇੜੇ ਮਾਰ ਕੇ ਥੱਕ ਗਏ ਹੋ, ਲੁਧਿਆਣੇ ਦੇ ਗੇੜੇ ਮਾਰ ਕੇ ਥੱਕ ਗਏ ਹੋ, ਤਾਂ ਇੱਕ ਵਾਰ ਜ਼ਰੂਰ doctor ਸੁਖਰਾਜ ਜੀ ਨੂੰ livasa hospital ਆ ਕੇ ਮਿਲ ਸਕਦੇ ਹੋ। ਸਰ, ਟਾਈਮਿੰਗ ਦੱਸ ਦਿਓ ਕਿੰਨੇ ਤੋਂ ਕਿੰਨੇ ਅਵੇਲੇਬਲ ਹੁੰਦੇ ਤੁਸੀਂ?
ਸਵੇਰੇ 9 ਤੋਂ ਸ਼ਾਮ ਨੂੰ 5 ਵਜੇ ਤੱਕ।
9 ਤੋਂ 5 ਇੱਥੇ ਹੁੰਦੇ ਹੋ। ਤੇ ਸਰ, ਜੇ ਕਿਸੇ ਨੂੰ ਲੱਗਦਾ ਕਿ ਯਾਰ ਮੈਂ ਹੁਣ ਜਾ ਰਿਹਾ, ਮੇਰੇ ਅੰਦਰ ਫਿਰ ਵੀ ਐਂਜ਼ਾਈਟੀ ਹੈ ਬਈ ਯਾਰ ਮੈਂ ਜਾ ਕੇ ਗੱਲ ਵੀ ਕਰ ਪਾਊਂਗਾ ਕਿ ਨਹੀਂ, ਮੈਂ ਠੀਕ ਵੀ ਹੋ ਜਾਊਂਗਾ ਕਿ ਨਹੀਂ, ਕਿ ਮੈਡੀਸਨ ਮੇਰੇ 'ਤੇ ਅਸਰ ਵੀ ਕਰੇਗੀ ਕਿ ਨਹੀਂ, ਉਹਨਾਂ ਨੂੰ ਲਾਸਟ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਆਓ, ਇੱਕ ਵਾਰ ਗੱਲ ਕਰਕੇ ਦੇਖੋ, ਤੁਸੀਂ ਆਪੇ ਹੀ ਸਮਝ ਜਾਓਗੇ।
ਜੀ ਅੱਛਾ, ਆਪ ਹੀ ਸਮਝ ਜਾਓਗੇ। ਮਤਲਬ ਹਕੀਮਾਂ ਵਾਲੀ ਗੱਲ ਨਹੀਂ ਨਾ, ਤਜਰਬੇ ਵਾਲੀ ਗੱਲ ਹੈ।
ਨਹੀਂ, ਬਿਲਕੁਲ ਵੀ ਨਹੀਂ। ਹਾਂ।
ਠੀਕ ਹੈ, ਇਹ ਤਾਂ ਨਹੀਂ ਕੋਈ ਭਸਮ ਤਾਂ ਨਹੀਂ ਰੱਖੀ ਤੁਸੀਂ?
ਨਹੀਂ ਨਹੀਂ ਜੀ, ਨਹੀਂ।
ਜੀ।
ਜਦੋਂ ਆਓਗੇ ਪੇਸ਼ੈਂਟ, ਤੁਸੀਂ ਆਪੇ ਹੀ ਸਮਝਦਾਰ ਨੇ ਸਾਰੇ, ਮੇਰੇ ਵੱਡੇ ਵੀਰ ਨੇ, ਸਮਝਦਾਰ ਨੇ, ਤੇ ਆਪੇ ਹੀ ਉਹਨਾਂ ਨੇ ਸਮਝ ਜਾਣਾ ਜੋ ਵੀ ਹੈ।
ਹੂੰ ਜੀ ਜੀ। ਅੱਛਾ, ਪਿਛਲੀ ਵਾਰ ਅਸੀਂ ਗੱਲ ਕੀਤੀ ਸੀ, livasa ਵਾਲੇ ਕਹਿੰਦੇ ਸੈਮੀਨਾਰ ਵੀ ਲਗਾਉਂਦੇ ਰਹਿੰਦੇ ਆ, ਹੁਣ ਕੋਈ ਰੀਸੈਂਟਲੀ ਆਉਣ ਵਾਲੇ ਸਮੇਂ 'ਚ ਲਗਾਉਂਗੇ ਕੋਈ ਸੈਮੀਨਾਰ?
ਹਾਂਜੀ ਹਾਂਜੀ ਹਾਂਜੀ, ਆਉਣ ਵਾਲੇ ਸਮੇਂ 'ਚ ਪਲਾਨ ਕਰ ਰਹੇ ਹਾਂ ਸੈਮੀਨਾਰ ਦਾ ਵੀ।
ਜੀ। ਤੇ ਜਾਂ ਕੋਈ ਰਾਹਤ, ਕਈ ਵੇਲੇ ਇੱਥੇ ਰਾਹਤ ਵੀ ਦੇ ਦਿੰਦੇ ਹੁੰਦੇ ਆ ਕਿ ਜੀ 10 ਦਿਨ ਪਹਿਲੇ ਜਿਹੜੇ ਪੇਸ਼ੈਂਟਸ ਆਏ ਉਹਨਾਂ ਨੂੰ ਕੋਈ ਰਾਹਤ।
ਹਾਂਜੀ ਹਾਂਜੀ, ਇਹ ਸਾਰੀਆਂ ਚੀਜ਼ਾਂ ਹੀ ਪਾਈਪਲਾਈਨ ਦੇ ਵਿੱਚ ਹੈਗੀਆਂ ਨੇ, ਬਹੁਤ ਜਲਦੀ।
ਜੀ, livasa ਤੇ ਆ ਕੇ ਪਤਾ ਲੱਗੇਗਾ।
ਹਾਂਜੀ, ਨਹੀਂ, ਪਤਾ ਲੱਗ ਜਾਏਗਾ ਜੀ ਹੌਲੀ ਹੌਲੀ।
ਜੀ ਚਲੋ ਠੀਕ ਹੈ ਸਰ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਹਾਂਜੀ, ਠੀਕ ਹੈ, ਧੰਨਵਾਦ ਜੀ।
ਸਾਥੀਓ, doctor Sukhraj pal Singh ji ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ ਔਰ ਮੈਨੂੰ ਉਮੀਦ ਹੈ, ਵਿਸ਼ਵਾਸ ਹੈ, ਇਹ ਜਿਹੜਾ ਵੀ ਤੁਹਾਡਾ ਇਲਾਜ ਕਰਨਗੇ ਉਸ ਤੋਂ ਬਾਅਦ ਤੁਸੀਂ ਤੰਦਰੁਸਤ ਹੋਵੋਗੇ। ਵੈਸੇ ਕਿਹਾ ਜਾਂਦਾ ਕਿ ਆਪਣੇ ਸਰੀਰ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ ਔਰ ਬਜ਼ੁਰਗ ਇਹ ਵੀ ਗੱਲ ਕਹਿੰਦੇ ਆ ਕਿ ਤੁਸੀਂ ਆਪਣਾ ਪੇਟ ਸਾਂਭ ਲਓ। ਜੇ ਤੁਸੀਂ ਆਪਣਾ ਪੇਟ ਸਾਂਭ ਲਿਆ, ਤੁਹਾਡੇ ਪੇਟ ਨੇ ਤੁਹਾਡਾ ਸਰੀਰ ਸਾਂਭ ਲੈਣਾ। ਤੁਹਾਡੀ ਬਿਮਾਰੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਪੇਟ ਦੀ, ਲੀਵਰ ਦੀ, ਅੰਦਰੂਨੀ ਦਰਦਾਂ ਦੀ ਬਿਮਾਰੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਇੱਕ ਵਾਰੀ ਜ਼ਰੂਰ livasa hospital ਵਿਖੇ ਆ ਕੇ doctor Sukhraj pal Singh ਜੀ ਜਿਹੜਾ ਤਜਰਬਾ ਹੈ ਉਸ ਦੇ ਅਧੀਨ ਆਪਣਾ ਟ੍ਰੀਟਮੈਂਟ ਕਰਾਓ। ਮੈਨੂੰ ਉਮੀਦ ਹੈ, ਵਿਸ਼ਵਾਸ ਹੈ, ਤੁਸੀਂ ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਜਾਂ ਤੁਹਾਡਾ ਕੋਈ ਆਪਣਾ ਸਵਾਲ ਹੈ ਤੇ ਕਮੈਂਟ ਕਰ ਦਿਓ। ਉਮੀਦ ਕਰਦੇ ਹਾਂ doctor ਸੁਖਰਾਜ ਜੀ ਤੁਹਾਡਾ ਜਵਾਬ ਵੀ ਦੇ ਦੇਣ ਔਰ ਤੁਸੀਂ ਜ਼ਰੂਰ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਦੱਸਣਾ। ਠੀਕ ਹੈ ਜੀ, ਬੜੇ ਨਾਲ ਵੀ ਤੈਨੂੰ ਸ਼ਰਨ ਛੁੱਟੀ ਦੇਣੀ ਸੀ ਕੈਮਰਾ ਪਰਸਨ ਤੋਂ ਬਹੁਤ ਫਿਰ ਤੁਸੀਂ ਸਤਿ ਸ਼੍ਰੀ ਅਕਾਲ, ਆਪਣਾ।